ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਵਿੱਚ 8ਵੀਂ ਕਲਾਸ ਦੀ ਜੀਓਗ੍ਰਾਫੀ ਦਾ ਫਰਸਟ ਚੈਪਟਰ ਡਿਸਕਸ ਕਰਨ ਜਾ ਰਹੇ ਹਾਂ, ਜਿਸ ਦਾ ਨਾਮ ਹੈ ਸਾਧਨ ਕਿਸਮਾਂ ਅਤੇ ਸਾਂਭ ਸੰਭਾਲ। ਵੈਸੇ 8ਵੀਂ ਕਲਾਸ ਦੀ SST ਦੇ ਵਿੱਚ 26 ਚੈਪਟਰ ਹੈਗੇ ਆ, ਜਿਨ੍ਹਾਂ ਨੂੰ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਜਿਹਦੇ ਵਿੱਚ ਤੁਹਾਨੂੰ ਸਿਵਿਕਸ, ਹਿਸਟਰੀ ਐਂਡ ਜਿਓਗ੍ਰਾਫੀ ਵਿਸ਼ਾ ਵੇਖਣ ਨੂੰ ਮਿਲਦਾ ਹੈ। ਐਂਡ ਇਸ ਵੀਡੀਓ ਨੂੰ 8ਵੀਂ ਜਮਾਤ ਦੇ ਜਿਹੜੇ ਵਿਦਿਆਰਥੀ ਨੇ, 8ਵੀਂ ਜਮਾਤ ਦੇ ਵਿਦਿਆਰਥੀ ਇਸ ਵੀਡੀਓ ਨੂੰ ਵੇਖ ਸਕਦੇ ਹੈ। ਐਂਡ ਇਸ ਤੋਂ ਇਲਾਵਾ ਜਿਹੜੇ ਸਾਥੀ ਟੈਟ ਦੀਆਂ ਪ੍ਰੀਖਿਆਵਾਂ ਦੀ ਤਿਆਰੀ ਕਰ ਰਹੇ ਆ, ਜਿਵੇਂ ਕਿ PSTET, ਇਸ ਤੋਂ ਇਲਾਵਾ ਜਿਹੜਾ ਇੱਕ CTET ਦਾ ਐਗਜ਼ਾਮ ਹੁੰਦਾ ਆ, ਐਂਡ ਕੋਈ ਹੋਰ ਵੀ ਕੰਪੀਟੀਟਿਵ ਐਗਜ਼ਾਮ ਜਿਹਦੀ ਤੁਸੀਂ ਤਿਆਰੀ ਕਰ ਰਹੇ ਹੋ, ਜਿੱਥੇ GK ਆਉਂਦੀ ਹੈ, ਉਹਨਾਂ ਸਾਰੇ ਸਾਥੀਆਂ ਦੇ ਲਈ ਇਹ ਵੀਡੀਓ ਯੂਸਫੁਲ ਹੈ। ਸੋ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਸ਼ੁਰੂਆਤ ਕਰਦੇ ਹਾਂ ਅੱਜ ਦੇ ਆਪਣੇ ਚੈਪਟਰ ਦੀ। ਅੱਜ ਦਾ ਆਪਣਾ ਜਿਹੜਾ ਪਹਿਲਾ ਚੈਪਟਰ ਹੈਗਾ ਆ, ਜਿਹਦਾ ਨਾਮ ਹੈ ਸਾਧਨ ਕਿਸਮਾਂ ਅਤੇ ਸਾਂਭ ਸੰਭਾਲ। ਸਾਧਨ ਹੁੰਦਾ ਕੀ ਹੈ, ਸਾਧਨ ਦੀਆਂ ਕਿਸਮਾਂ ਕਿੰਨੀਆਂ ਹੁੰਦੀਆਂ ਨੇ ਐਂਡ ਇਹਨਾਂ ਦੀ ਸਾਂਭ ਸੰਭਾਲ ਕਿਵੇਂ ਕੀਤੀ ਜਾ ਸਕਦੀ ਹੈ, ਐਂਡ ਆਪਾਂ ਨੂੰ ਕਿਉਂ ਜ਼ਰੂਰਤ ਹੈਗੀ ਹੈ ਕਿ ਆਪਾਂ ਇਹਨਾਂ ਸਾਧਨਾਂ ਨੂੰ ਸੰਭਾਲ ਕੇ ਰੱਖੀਏ। ਜਿਵੇਂ ਕਾਫੀ ਟਾਈਮ ਪਹਿਲਾਂ ਤੋਂ ਹੀ ਆਪਾਂ ਇਹਨਾਂ ਸਾਧਨਾਂ ਦੀ ਵਰਤੋਂ ਕਰਦੇ ਆ ਰਹੇ ਹਾਂ, ਜਿਹੜੀਆਂ ਕਿ ਸਾਡੀ ਜ਼ਰੂਰਤਾਂ ਨੂੰ ਪੂਰਾ ਕਰਦੇ ਹੈਗੇ ਆ। ਜਿਵੇਂ ਆਪਾਂ ਜੇ ਰੋਟੀ ਵੀ ਖਾਣੀ ਹੈ ਤੇ ਉਹ ਰੋਟੀ ਕਿੱਥੋਂ ਆਉਂਦੀ ਹੈ? ਜਿਹੜੀਆਂ ਆਪਾਂ ਫਸਲਾਂ ਉਗਾਉਂਦੇ ਹਾਂ। ਸੋ ਕਿਤੇ ਨਾ ਕਿਤੇ ਜਿਹੜੀ ਜ਼ਮੀਨ ਹੈਗੀ ਆ, ਉਹ ਕੀ ਹੈ? ਉਹ ਹੈਗੀ ਆ ਆਪਣੇ ਲਈ ਸਾਧਨ। ਐਂਡ ਜਿਹੜਾ ਪੌਦਾ ਜਾਂ ਫਿਰ ਜਿਹੜੀ ਫਸਲ ਆਪਾਂ ਖਾ ਰਹੇ ਹਾਂ, ਉਹ ਵੀ ਇੱਕ ਤਰ੍ਹਾਂ ਦਾ ਸਾਧਨ ਹੀ ਹੈ। ਸੋ ਕੁਝ ਕੁਦਰਤੀ ਸਾਧਨ ਵੀ ਹੁੰਦੇ ਆ, ਕੁਝ ਮਨੁੱਖ ਦੁਆਰਾ ਨਿਰਮਿਤ ਸਾਧਨ ਵੀ ਹੁੰਦੇ ਆ। ਸੋ ਜਿਵੇਂ ਕੁਦਰਤੀ ਚੀਜ਼ਾਂ ਹੁੰਦੀਆਂ ਨੇ, ਜਿਵੇਂ ਇੱਥੇ ਵੇਖ ਸਕਦੇ ਹੋ, ਕੁਦਰਤੀ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ, ਜਿਵੇਂ ਕਿ ਮਿੱਟੀ, ਦਰਖਤ, ਪਾਣੀ ਅਤੇ ਪੱਥਰ। ਇਹ ਚੀਜ਼ਾਂ ਮਨੁੱਖ ਨੇ ਨਹੀਂ ਬਣਾਈਆਂ, ਇਹ ਚੀਜ਼ਾਂ ਕੁਦਰਤ ਵੱਲੋਂ ਸਾਨੂੰ ਪ੍ਰੋਵਾਈਡ ਕੀਤੀਆਂ ਗਈਆਂ ਨੇ। ਜੇਕਰ ਆਪਾਂ ਸਾਧਨ ਨੂੰ ਇੱਕ ਲਾਈਨ ਵਿੱਚ ਸਮਝਣਾ ਹੋਵੇ ਤੇ ਸਾਧਨ ਕੀ ਚੀਜ਼ ਹੈਗੀ ਹੈ? ਸੋ ਅਜਿਹੇ ਕੁਦਰਤੀ ਜਾਂ ਮਨੁੱਖ ਦੁਆਰਾ ਬਣਾਏ ਗਏ ਅਰਥਵਾਨ। ਅਰਥਵਾਨ ਦਾ ਮਤਲਬ ਹੈਗਾ ਆ ਕਿ ਸਾਨੂੰ ਕੋਈ ਨਾ ਕੋਈ ਵੈਲਿਊ ਪ੍ਰੋਵਾਈਡ ਕਰ ਰਹੇ ਆ ਜਿਹੜੀ ਵੀ ਕੋਈ ਚੀਜ਼ ਹੈਗੀ ਆ। ਜਾਂ ਤਾਂ ਉਹ ਚੀਜ਼ ਕਿਸੇ ਮਨੁੱਖ ਨੇ ਬਣਾਈ ਹੋ ਸਕਦੀ ਹੈ, ਜਾਂ ਫਿਰ ਉਹ ਜਿਹੜੀ ਚੀਜ਼ ਹੈਗੀ ਹੈ ਉਹ ਕੁਦਰਤ ਨੇ ਬਣਾਈ ਹੋ ਸਕਦੀ ਹੈ। ਐਂਡ ਇਹ ਜਿਹੜੇ ਪਦਾਰਥ ਹੈਗੇ ਆ, ਇਹ ਤੁਹਾਡੀ ਜ਼ਰੂਰਤਾਂ ਨੂੰ ਪੂਰਾ ਕਰ ਰਹੇ ਆ। ਜਿਹੜੀਆਂ ਤੁਹਾਡੀਆਂ ਲੋੜਾਂ ਨੇ, ਤੁਹਾਡੀਆਂ ਨੀਡਸ ਨੇ, ਉਹਨਾਂ ਨੀਡਸ ਨੂੰ ਪੂਰਾ ਕੀਤਾ ਜਾ ਰਿਹਾ ਇਹਨਾਂ ਪਦਾਰਥਾਂ ਦੁਆਰਾ। ਸੋ ਇਹਨਾਂ ਨੂੰ ਤੁਸੀਂ ਰਿਸੋਰਸਿਸ ਜਾਂ ਫਿਰ ਸਾਧਨ ਦਾ ਨਾਮ ਦਿੰਦੇ ਹੋ, ਜਾਂ ਫਿਰ ਤੁਸੀਂ ਇਸ ਤਰ੍ਹਾਂ ਸਮਝ ਸਕਦੇ ਹੋ ਕਿ ਜਿਹੜੇ ਵੀ ਸਾਧਨ ਹੁੰਦੇ ਆ, ਆਪਣੇ ਮਨੁੱਖਾਂ ਲਈ ਕਿਸੇ ਨਾ ਕਿਸੇ ਰੂਪ ਵਿੱਚ ਉਹ ਜ਼ਰੂਰ ਮਹੱਤਵ ਰੱਖਦੇ ਹੈਗੇ ਆ। ਐਂਡ ਅੱਗੇ ਆਪਾਂ ਇਹਨਾਂ ਸਾਧਨਾਂ ਨੂੰ ਦੋ ਕਿਸਮਾਂ 'ਚ ਵੰਡ ਦਿੰਨੇ ਆ, ਜਿਵੇਂ ਕਿ ਸਾਧਨ ਨੂੰ ਤੁਸੀਂ ਕੁਦਰਤੀ ਸਾਧਨ ਕਹਿ ਦਿੰਦੇ ਹੋ ਅਤੇ ਗੈਰ ਕੁਦਰਤੀ ਸਾਧਨ ਕਹਿ ਦਿੰਦੇ ਹੋ। ਨਾਮ ਤੋਂ ਹੀ ਕਲੀਅਰ ਹੋ ਰਿਹਾ ਕਿ ਜਿਹੜੇ ਕੁਦਰਤੀ ਸਾਧਨ ਹੋਣਗੇ, ਉਹ ਕਿਹੜੇ ਹੋਣਗੇ?
ਕੁਦਰਤੀ ਸਾਧਨ ਉਹ ਸਾਧਨ ਹੋਣਗੇ ਜਿਹੜੇ ਕਿ ਕਿਸੇ ਕੁਦਰਤ ਦੁਆਰਾ ਪ੍ਰੋਵਾਈਡ ਕੀਤੇ ਹੋਏ ਆ। ਜਿਵੇਂ ਕਿ ਕੁਦਰਤੀ ਜਿਹੜੇ ਸਾਧਨ ਹੁੰਦੇ ਆ, ਇਹ ਮਨੁੱਖਾਂ ਨੇ ਨਹੀਂ ਬਣਾਏ, ਇਹ ਕੁਦਰਤ ਵੱਲੋਂ ਪ੍ਰੋਵਾਈਡ ਕੀਤੇ ਗਏ ਆ। ਜਿਵੇਂ ਕਿ ਜੰਗਲ, ਕੀ ਜੰਗਲਾਂ ਨੂੰ ਆਪਾਂ ਬਣਾਇਆ? ਬਿਲਕੁਲ ਨਹੀਂ, ਪਰ ਜੰਗਲਾਂ ਨੂੰ ਕੱਟਣ ਦਾ ਕੰਮ ਆਪਾਂ ਜ਼ਰੂਰ ਕਰ ਰਹੇ ਹਾਂ। ਦਰਿਆ ਜਿਹੜੇ ਹੈਗੇ ਆ, ਕੀ ਦਰਿਆਵਾਂ ਨੂੰ ਅਸੀਂ ਬਣਾਇਆ? ਨਹੀਂ ਬਣਾਇਆ। ਖਣਿਜ ਪਦਾਰਥ ਵੀ ਧਰਤੀ ਵਿੱਚੋਂ ਨਿਕਲਦੇ ਹੈਗੇ ਆ। ਸੂਰਜੀ ਸ਼ਕਤੀ, ਜਿਹੜੀ ਸੂਰਜ ਦੀ ਸ਼ਕਤੀ ਹੈਗੀ ਆ, ਜੇਕਰ ਆਪਾਂ ਇਹਨੂੰ ਵਰਤੋਂ 'ਚ ਲਿਆ ਰਹੇ ਹਾਂ, ਤੁਹਾਨੂੰ ਪਤਾ ਹੋਊਗਾ ਸੋਲਰ ਪੈਨਲ ਦੇ ਵਿੱਚ ਆਪਾਂ ਇਹਨਾਂ ਦੀ ਵਰਤੋਂ ਕਰਦੇ ਹਾਂ। ਸੋ ਜਿਹੜੀਆਂ ਆਹ ਚੀਜ਼ਾਂ ਨੇ, ਸੂਰਜੀ ਸ਼ਕਤੀ, ਖਣਿਜ ਪਦਾਰਥ, ਸਮੁੰਦਰ, ਇਹਨਾਂ ਚੀਜ਼ਾਂ ਨੂੰ ਆਪਾਂ ਨਹੀਂ ਬਣਾਇਆ, ਸੋ ਤੁਸੀਂ ਇਹਨਾਂ ਨੂੰ ਕੁਦਰਤੀ ਸਾਧਨ ਕਹਿੰਦੇ ਹੋ। ਗੈਰ ਕੁਦਰਤੀ ਸਾਧਨ ਕਿਹੜੇ ਹੋਣਗੇ? ਜਿਹੜੇ ਕਿ ਮਨੁੱਖ ਨੇ ਆਪ ਬਣਾਏ ਆ ਜਾਂ ਤਾਂ ਉਹਨਾਂ ਨੂੰ ਪੈਦਾ ਕੀਤਾ। ਪੈਦਾ ਕਰਨ ਦਾ ਭਾਵ ਇਹ ਹੈ ਕਿ ਜਾਂ ਤਾਂ ਆਪਾਂ ਉਹਦੀ ਮੈਨੂਫੈਕਚਰਿੰਗ ਕੀਤੀ ਹੈ, ਜਿਵੇਂ ਕਿ ਮਸ਼ੀਨਰੀ ਜਿਹੜੀ ਹੋਊਗੀ, ਵੱਡੀਆਂ ਵੱਡੀਆਂ ਫੈਕਟਰੀਆਂ ਤੁਸੀਂ ਵੇਖਦੇ ਹੋ, ਜਾਂ ਫਿਰ ਆਵਾਜਾਈ ਦੇ ਸਾਧਨ। ਸਵੇਰੇ ਸਵੇਰੇ ਆਪਾਂ ਸਕੂਲ ਜਾਂਦੇ ਹਾਂ, ਸੋ ਉੱਥੇ ਆਪਾਂ ਆਵਾਜਾਈ ਸਾਧਨਾਂ ਦੀ ਵਰਤੋਂ ਕਰਦੇ ਹਾਂ। ਢਾਂਚਾ, ਬਣਾਵਟੀ ਖਾਦਾਂ ਜਿਹੜੀਆਂ ਤੁਸੀਂ ਖੇਤਾਂ ਵਿੱਚ ਪਾਉਂਦੇ ਹੋ, ਜਿਹੜੀ ਖਾਦ ਹੁੰਦੀ ਹੈ। ਸੋ ਇਸ ਤਰ੍ਹਾਂ ਦੇ ਜਿੰਨੇ ਵੀ ਚੀਜ਼ਾਂ ਤੁਸੀਂ ਵੇਖਦੇ ਹੋ, ਇਹ ਸਾਰੀਆਂ ਚੀਜ਼ਾਂ ਮਨੁੱਖਾਂ ਨੇ ਬਣਾਈਆਂ ਹੋਈਆਂ, ਸੋ ਇਹਨਾਂ ਨੂੰ ਤੁਸੀਂ ਗੈਰ ਕੁਦਰਤੀ ਸਾਧਨ ਦਾ ਨਾਮ ਦਿੰਦੇ ਹੋ। ਅੱਗੇ ਇਹਨਾਂ ਸਾਧਨਾਂ ਨੂੰ ਤੁਸੀਂ ਭੌਤਿਕ ਅਤੇ ਅਭੌਤਿਕ ਭਾਗਾਂ ਵਿੱਚ ਵੀ ਵੰਡ ਦਿੰਦੇ ਹੋ। ਭੌਤਿਕ ਚੀਜ਼ ਕੀ ਹੁੰਦੀ ਹੈ? ਜੇਕਰ ਆਪਾਂ ਇਸ ਵਰਡ ਨੂੰ ਵੇਖੀਏ, ਭੌਤਿਕ ਚੀਜ਼ ਉਹ ਹੁੰਦੀ ਹੈ ਜਿਹੜੀ ਚੀਜ਼ ਨੂੰ ਤੁਸੀਂ ਛੂਹ ਸਕਦੇ ਹੋ, ਹੱਥ ਲਗਾ ਸਕਦੇ ਹੋ। ਅਭੌਤਿਕ ਚੀਜ਼ ਕਿਹੜੀ ਹੈਗੀ ਆ? ਜਿਹਨੂੰ ਤੁਸੀਂ ਹੱਥ ਨਹੀਂ ਲਗਾ ਸਕਦੇ। ਜਿਵੇਂ ਕਿ ਜਿਹੜਾ ਮਨੁੱਖਾਂ ਦਾ ਦਿਮਾਗ ਹੈਗਾ ਆ, ਮਨੁੱਖਾਂ ਦਾ ਜਿਹੜਾ ਦਿਮਾਗ ਹੈਗਾ ਆ, ਜੇਕਰ ਤੁਸੀਂ ਇਹਦੀ ਗੱਲ ਕਰੋ ਤਾਂ ਇਹ ਇੱਕ ਅਭੌਤਿਕ ਸਾਧਨ ਹੈ, ਕਿਉਂਕਿ ਕੁਝ ਚੀਜ਼ਾਂ ਦਿਮਾਗ ਨਾਲ ਕਰ ਰਹੇ ਹੋ। ਜੇਕਰ ਤੁਹਾਡੇ ਸਾਹਮਣੇ ਸੋਨਾ ਪਿਆ ਐਂਡ ਤੁਹਾਨੂੰ ਨਹੀਂ ਪਤਾ ਕਿ ਇਸ ਸੋਨੇ ਦੀ, ਇਸ ਗੋਲਡ ਦੀ ਵਰਤੋਂ ਕਰਨੀ ਕਿਵੇਂ ਆ, ਫਿਰ ਤੁਹਾਡੀ ਕਹਿ ਸਕਦੇ ਹਾਂ ਕਿ ਜਿਹੜਾ ਤੁਹਾਡੇ ਕੋਲ ਸਾਧਨ, ਮਨੁੱਖੀ ਸਾਧਨ ਹੈਗਾ ਆ, ਉੱਥੇ ਉਹਦਾ ਕੋਈ ਕੰਮ ਨਹੀਂ ਆ ਰਿਹਾ। ਸੋ ਇੱਥੇ ਇਹਨਾਂ ਨੇ ਮਨੁੱਖਾਂ ਨੂੰ ਵੀ ਕੈਟੇਗਰਾਈਜ਼ ਕੀਤਾ ਹੋਇਆ ਕਿ ਜਿਹੜੀ ਮਨੁੱਖੀ ਬੁੱਧੀ ਹੈਗੀ ਹੈ, ਜਿਹੜਾ ਤੁਹਾਡਾ ਦਿਮਾਗ ਹੈ, ਤੁਹਾਡਾ ਬ੍ਰੇਨ ਹੈ, ਤੁਹਾਡਾ ਜਿਹੜਾ ਗਿਆਨ ਜਾਂ ਫਿਰ ਨੌਲੇਜ ਹੈ ਜਾਂ ਫਿਰ ਕੰਮ ਕਰਨ ਦੀ ਜਿਹੜੀ ਕੁਸ਼ਲਤਾ ਹੈਗੀ ਹੈ, ਇਹਨਾਂ ਨੂੰ ਤੁਸੀਂ ਮਨੁੱਖੀ ਸਾਧਨ ਕਹਿੰਦੇ ਹੋ। ਜੇਕਰ ਤੁਹਾਡੇ ਕੋਲ ਸਾਧਨ ਬਹੁਤ ਸਾਰੇ ਪਏ ਹੈ ਫਿਜ਼ੀਕਲ ਫਾਰਮ ਦੇ ਵਿੱਚ ਐਂਡ ਤੁਸੀਂ ਇਹਨਾਂ ਦੀ ਵਰਤੋਂ ਨਹੀਂ ਕਰ ਪਾ ਰਹੇ, then ਉਹ ਜਿਹੜਾ ਸਾਧਨ ਹੈਗਾ ਆ ਉਹ ਯੂਜ਼ਲੈਸ ਹੈਗਾ ਆ, ਜਿਹੜਾ ਸਾਧਨ ਤੁਹਾਡੇ ਸਾਹਮਣੇ ਪਿਆ। ਇਸ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਜਿੰਨੇ ਵੀ ਸਾਧਨ ਹੈਗੇ ਆ, ਇਹਨਾਂ ਦਾ ਵਿਕਾਸ ਨਿਰਭਰ ਕਰਦਾ ਆ ਮਨੁੱਖੀ ਸਾਧਨਾਂ ਦੇ ਉੱਤੇ। ਸਾਧਨ ਦੀਆਂ ਕਿਸਮਾਂ ਦੀ ਜੇਕਰ ਆਪਾਂ ਗੱਲ ਕਰਦੇ ਹਾਂ, ਵੈਸੇ ਤਾਂ ਸਾਧਨਾਂ ਨੂੰ ਆਪਾਂ ਕੁਦਰਤੀ ਜਾਂ ਫਿਰ ਗੈਰ ਕੁਦਰਤੀ ਸਾਧਨ ਕਹਿ ਸਕਦੇ ਹਾਂ, ਬਟ ਇਸ ਤੋਂ ਇਲਾਵਾ ਵੀ ਸਾਧਨ ਨੂੰ ਜੀਵਨ, ਹੋਂਦ, ਨਿਰੰਤਰ ਉਪਲਬਧੀ, ਵਿਕਾਸ ਪੱਧਰ, ਅਤੇ ਇਹਨਾਂ ਦੀ ਵਰਤੋਂ ਦੇ ਆਧਾਰ ਤੇ ਕੁਝ ਕਿਸਮਾਂ ਵਿੱਚ ਵੰਡ ਸਕਦੇ ਹਾਂ, ਜਿਹਦੀ ਆਪਾਂ ਗੱਲ ਕਰ ਲੈਂਦੇ ਹਾਂ ਕਿ ਇਹਨਾਂ ਨੂੰ ਮੇਨਲੀ ਤੁਸੀਂ 6 ਭਾਗਾਂ ਵਿੱਚ ਵੰਡਦੇ ਹੋ। ਪਹਿਲੀ ਜਿਹੜੀ ਕਿਸਮ ਹੈਗੀ ਆ, ਜਿਹਨੂੰ ਤੁਸੀਂ ਜੀਵ ਅਤੇ ਨਿਰਜੀਵ ਸਾਧਨ ਕਹਿੰਦੇ ਹੋ, ਬਾਇਓਟਿਕ ਐਂਡ ਏਬਾਇਓਟਿਕ ਰਿਸੋਰਸਿਸ। ਦੂਜੇ ਨੰਬਰ ਤੇ ਹੈ ਜੀ ਵਿਕਸਿਤ ਅਤੇ ਸੰਭਾਵਿਤ ਸਾਧਨ, ਡਿਵੈਲਪਡ ਅਤੇ ਪੋਟੈਂਸ਼ੀਅਲ ਰਿਸੋਰਸਿਸ ਅੰਗਰੇਜ਼ੀ ਵਿੱਚ ਕਹੋਗੇ। ਮੁੱਕਣਯੋਗ ਅਤੇ ਨਾ ਮੁੱਕਣਯੋਗ ਸਾਧਨ, ਐਗਜ਼ੌਸਟੇਬਲ ਅਤੇ ਇਨਐਗਜ਼ੌਸਟੇਬਲ ਰਿਸੋਰਸਿਸ। ਚੌਥੇ ਨੰਬਰ ਤੇ ਤੁਸੀਂ ਵੇਖ ਸਕਦੇ ਹੋ ਮਿੱਟੀ ਅਤੇ ਭੂਮੀ ਸਾਧਨ, ਸੋਇਲ ਐਂਡ ਲੈਂਡ ਰਿਸੋਰਸਿਸ। ਪੰਜਵੇਂ ਨੰਬਰ ਤੇ ਦੇਖੋ ਸਮੁੰਦਰੀ ਅਤੇ ਖਣਿਜ ਸਾਧਨ, ਮੈਰਿਨ ਐਂਡ ਮਿਨਰਲ ਰਿਸੋਰਸਿਸ। ਛੇਵੇਂ ਨੰਬਰ ਤੇ ਵੇਖੋ ਮਨੁੱਖੀ ਸਾਧਨ, ਹਿਊਮਨ ਰਿਸੋਰਸਿਸ। ਸੋ ਇਹ 6 ਕਿਸਮਾਂ ਨੇ, ਇਹਨਾਂ ਨੂੰ ਆਪਾਂ ਡਿਟੇਲ ਵਿੱਚ ਵੀ ਸਮਝਾਂਗੇ। ਸਭ ਤੋਂ ਪਹਿਲੀ ਕਿਸਮ ਦਾ ਨਾਮ ਬੋਲੋ ਤੁਸੀਂ। ਜਦੋਂ ਤੁਸੀਂ ਬੋਲਣਾ ਸਟਾਰਟ ਕਰੋਗੇ, ਫਿਰ ਹੀ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਸਮਝ ਆਉਣਗੀਆਂ। ਸੋ ਪਹਿਲੀ ਜਿਹੜੀ ਕਿਸਮ ਹੈਗੀ ਹੈ, ਜਿਹਦਾ ਨਾਮ ਕੀ ਹੈ? ਜੀਵ ਅਤੇ ਨਿਰਜੀਵ ਸਾਧਨ, ਜੀਵ ਅਤੇ ਨਿਰਜੀਵ ਸਾਧਨ, ਬਾਇਓਟਿਕ ਐਂਡ ਏਬਾਇਓਟਿਕ ਰਿਸੋਰਸਿਸ। ਜੀਵ ਜਿਹੜੇ ਸਾਧਨ ਹੁੰਦੇ ਆ, ਨਾਮ ਤੋਂ ਹੀ ਪਤਾ ਲੱਗ ਰਿਹਾ, ਜਿਹੜੇ ਕਿ ਜਿਉਂਦੇ ਆ, ਜਾਂ ਫਿਰ ਇਹ ਮੁੱਢਲੇ ਸਾਧਨ ਹੈਗੇ ਆ ਜਿਹੜੇ ਕਿ ਜਾਨਦਾਰ ਵਸਤਾਂ ਤੋਂ ਉਤਪੰਨ ਹੁੰਦੇ ਆ। ਐਂਡ ਸੰਸਾਰ ਦਾ ਲਗਭਗ 85% ਜਿਹੜਾ ਫੂਡ ਹੈਗਾ ਨਾ, ਇਹਨਾਂ ਵਸਤਾਂ ਤੇ ਹੀ ਨਿਰਭਰ ਕਰਦਾ ਆ। ਸੋ ਬਿਲਕੁਲ ਇੱਥੇ ਫਸਲਾਂ ਦੀ ਵੀ ਗੱਲ ਕੀਤੀ ਜਾ ਰਹੀ ਹੈ, ਇਨਕਲੂਡਿੰਗ ਜਾਨਵਰਾਂ ਦੀ ਵੀ ਗੱਲ ਕੀਤੀ ਜਾ ਰਹੀ ਹੈ। ਐਂਡ ਇਹਨਾਂ ਵਸਤਾਂ ਦੇ ਉੱਤੇ ਜੇਕਰ ਨਿਰਭਰ ਕਰੂਗਾ ਤੇ ਇਹ ਆਪਣੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦਾ ਆ ਜਿਹੜਾ ਜੀਵ ਸਾਧਨ ਹੈ। ਐਂਡ ਜੀਵ ਜੰਤੂ ਅਤੇ ਪੌਦਿਆਂ ਨੂੰ ਇਹਨਾਂ ਨੇ ਇਨਕਲੂਡ ਕੀਤਾ ਆ। ਜੇਕਰ ਮੰਨ ਲਓ ਕੋਈ ਪਰਸਨ ਨਾਨ ਵੈਜ ਖਾ ਰਿਹਾ, ਸੋ ਕਿਤੇ ਨਾ ਕਿਤੇ ਉਹ ਵੀ ਜੀਵ ਸਾਧਨ ਦੇ ਵਿੱਚ ਹੀ ਇਨਕਲੂਡ ਕੀਤਾ ਜਾਊਗਾ, ਕਿਉਂਕਿ ਹੁਣੇ ਆਪਾਂ ਪੜ੍ਹ ਕੇ ਆਏ ਹਾਂ ਉਹ ਅਰਥਵਾਨ ਪਦਾਰਥ ਜਿਹੜੇ ਕਿ ਮਨੁੱਖਾਂ ਦੇ ਲਈ ਜ਼ਰੂਰੀ ਹੈਗੇ ਆ ਜਾਂ ਫਿਰ ਮਹੱਤਵ ਰੱਖਦੇ ਆ। ਸੋ ਜੀਵ ਜੰਤੂ ਅਤੇ ਪੌਦੇ ਜਿਹੜੇ ਹੈਗੇ ਆ, ਇਹਨਾਂ ਨੂੰ ਆਪਾਂ ਜੀਵ ਸਾਧਨ ਕਵਾਂਗੇ। ਐਂਡ ਉਦਯੋਗਾਂ ਵਾਸਤੇ ਜਿਹੜਾ ਕੱਚਾ ਮਾਲ ਪ੍ਰੋਵਾਈਡ ਹੋਣਾ ਆ, ਜਿਵੇਂ ਕੋਈ ਬਿਸਕਿਟ ਦੀ ਫੈਕਟਰੀ ਹੈਗੀ ਆ, ਉੱਥੇ ਤੁਹਾਨੂੰ ਪਤਾ ਵੀ ਕਣਕ ਦੀ ਜ਼ਰੂਰਤ ਪੈਣੀ ਆ। ਐਂਡ ਕਣਕ ਜੇਕਰ ਆਪਾਂ ਗੱਲ ਕਰਦੇ ਹਾਂ ਫਸਲ ਦੀ, ਤੇ ਫਸਲ ਕੀ ਹੈ ਜੀ? ਫਸਲ ਇੱਕ ਤਰ੍ਹਾਂ ਦਾ ਕੱਚਾ ਮਾਲ ਹੀ ਤੁਸੀਂ ਇਹਨੂੰ ਕਹਿ ਸਕਦੇ ਹੋ। ਸੋ ਉਦਯੋਗਾਂ ਵਾਸਤੇ ਵੀ ਇਹਨਾਂ ਸਾਧਨਾਂ ਦੀ ਆਪਾਂ ਵਰਤੋਂ ਕਰਦੇ ਹਾਂ। ਫਿਰ ਇਹਨਾਂ ਨੇ ਗੱਲ ਕੀਤੀ ਕਿ ਜਿਹੜਾ ਕੋਲਾ ਹੁੰਦਾ ਆ ਜਾਂ ਫਿਰ ਜਿਹੜਾ ਤੇਲ ਹੁੰਦਾ ਆ, ਇਹਨਾਂ ਨੂੰ ਵੀ ਤੁਸੀਂ ਇਹਨਾਂ ਸਾਧਨਾਂ ਦੇ ਵਿੱਚ ਹੀ ਇਨਕਲੂਡ ਕਰਦੇ ਹੋ। ਜੀਵ ਸਾਧਨਾਂ ਦੀ ਇੱਥੇ ਗੱਲ ਕਰ ਰਹੇ ਹਾਂ ਆਪਾਂ ਜੀ। ਜਿਹੜਾ ਏਬਾਇਓਟਿਕ ਜਾਂ ਫਿਰ ਨਿਰਜੀਵ ਸਾਧਨ ਹੈ, ਉਹਦੀ ਵੀ ਗੱਲ ਕਰਾਂਗੇ, ਬਟ ਜੀਵ ਸਾਧਨ ਦੇ ਵਿੱਚ ਤੁਸੀਂ ਕੋਲਾ ਅਤੇ ਤੇਲ ਨੂੰ ਵੀ ਇਨਕਲੂਡ ਕਰਦੇ ਹੋ। ਕਿਉਂ? ਕਿਉਂਕਿ ਕਾਫੀ ਟਾਈਮ ਪਹਿਲਾਂ ਜਿਹੜੇ ਪੌਦੇ ਸੜ ਗਲ ਗਏ ਜਾਂ ਫਿਰ ਜਿਹੜੇ ਜਾਨਵਰ ਮਰ ਗਏ, ਉਹਨਾਂ ਤੋਂ ਹੀ ਕੋਲਾ ਅਤੇ ਤੇਲ ਬਣੇ ਹੋਏ ਆ। ਸੋ ਇਸ ਕਰਕੇ। ਇਸ ਤੋਂ ਬਾਅਦ ਨਿਰਜੀਵ ਸਾਧਨਾਂ ਦੀ ਜੇਕਰ ਗੱਲ ਕਰੀਏ ਤਾਂ ਨਿਰਜੀਵ ਸਾਧਨ, ਜਿਹਨੂੰ ਤੁਸੀਂ ਨਾਨ ਲਿਵਿੰਗ ਵਸਤੂਆਂ, ਕਿਹੜੀਆਂ-ਕਿਹੜੀਆਂ ਨਾਨ ਲਿਵਿੰਗ ਵਸਤੂਆਂ ਹੋ ਸਕਦੀਆਂ ਨੇ? ਜਿਵੇਂ ਕਿ ਖਣਿਜ ਪਦਾਰਥ, ਸੂਰਜ, ਪਾਣੀ, ਇਹ ਸਾਰੀਆਂ ਚੀਜ਼ਾਂ ਏਬਾਇਓਟਿਕ ਰਿਸੋਰਸਿਸ ਜਾਂ ਫਿਰ ਤੁਸੀਂ ਇਹਨਾਂ ਨੂੰ ਨਿਰਜੀਵ ਸਾਧਨ ਕਹਿੰਦੇ ਹੋ। ਜਿਹੜਾ ਖਣਿਜ ਪਦਾਰਥ ਹੈਗਾ ਆ, ਇਹਨਾਂ ਦੀ ਵਰਤੋਂ ਆਪਾਂ ਉਦਯੋਗਾਂ ਵਿੱਚ, ਇੰਡਸਟਰੀਜ਼ ਦੇ ਵਿੱਚ ਬਹੁਤ ਜ਼ਿਆਦਾ ਕਰਦੇ ਹਾਂ। ਆਧਾਰ ਹੈਗਾ ਆ, ਇਹਨਾਂ ਤੋਂ ਬਿਨਾਂ ਤੁਸੀਂ ਇੰਡਸਟਰੀਜ਼ ਨਹੀਂ ਬਣਾ ਸਕਦੇ, ਨਾ ਹੀ ਚਲਾ ਸਕਦੇ ਹੋ। ਐਂਡ ਇੱਕ ਗੱਲ ਇੰਪੋਰਟੈਂਟ ਇਹ ਵੀ ਹੈ, ਜੇਕਰ ਆਪਾਂ ਇਹਨਾਂ ਮਿਨਰਲਸ ਦੀ, ਖਣਿਜ ਪਦਾਰਥਾਂ ਦੀ ਵਰਤੋਂ ਧਿਆਨਪੂਰਵਕ ਨਾ ਕੀਤੀ, ਸਹੀ ਤਰੀਕੇ ਨਾਲ ਨਾ ਕੀਤੀ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਇਹ ਜਿਹੜੇ ਸਾਧਨ ਨੇ ਇਹ ਖਤਮ ਹੋ ਜਾਣਗੇ। ਇਸ ਕਰਕੇ ਹੀ ਨਾਮ ਦਿੱਤਾ ਜਾਂਦਾ ਆ ਕਿ ਤੁਸੀਂ ਇਹਨਾਂ ਸਾਧਨਾਂ ਦੀ ਪ੍ਰੋਪਰ ਸੋਚ ਸਮਝ ਕੇ ਵਰਤੋਂ ਕਰਨੀ ਹੈ। ਦੂਜੇ ਨੰਬਰ ਤੇ ਜਿਹੜਾ ਪੁਆਇੰਟ ਲਿਖਿਆ ਹੋਇਆ ਜਾਂ ਫਿਰ ਜਿਹੜੀ ਦੂਜੀ ਕਿਸਮ ਹੈਗੀ ਹੈ ਸਾਧਨਾਂ ਦੀ, ਜਿਹਦਾ ਨਾਮ ਹੈ ਵਿਕਸਿਤ ਅਤੇ ਸੰਭਾਵਿਤ ਸਾਧਨ, ਡਿਵਲਪਡ ਐਂਡ ਪੋਟੈਂਸ਼ੀਅਲ ਰਿਸੋਰਸਸ। ਇਹਨਾਂ ਦੇ ਵਿੱਚ ਆਪਾਂ ਗੱਲ ਕਰ ਲੈਂਦੇ ਹਾਂ ਕਿ ਜਿਹੜੇ ਸਾਧਨ ਹੁੰਦੇ ਨੇ, ਜਾਂ ਤਾਂ ਉਹ ਧਰਤੀ ਦੇ ਹੇਠਾਂ ਹੁੰਦੇ ਆ ਜਾਂ ਤਾਂ ਧਰਤੀ ਦੇ ਉੱਪਰ ਹੁੰਦੇ ਆ। ਸੋ ਜਿਹੜੇ ਵੀ ਸਾਧਨ ਤੁਹਾਨੂੰ ਵੇਖਣ ਨੂੰ ਮਿਲਦੇ ਆ, ਜਾਂ ਤਾਂ ਉਹ ਧਰਤੀ ਦੇ ਥੱਲੇ ਹੋਣਗੇ, ਉਹਨਾਂ ਨੂੰ ਖੁਦਾਈ ਕਰਕੇ ਕੱਢਿਆ ਜਾਊਗਾ, ਜਾਂ ਫਿਰ ਧਰਤੀ ਦੇ ਉੱਪਰ ਹੋਣਗੇ। ਜਿਵੇਂ ਗੱਲ ਕੀਤੀ ਹੈ ਖਣਿਜ ਪਦਾਰਥਾਂ ਦੀ, ਖਣਿਜ ਪਦਾਰਥਾਂ ਦੇ ਵਿੱਚ ਸੋਨਾ, ਚਾਂਦੀ, ਕੋਲਾ ਅਤੇ ਪੈਟਰੋਲੀਅਮ ਆ ਸਕਦੇ ਆ? ਬਿਲਕੁਲ ਆ ਸਕਦੇ ਆ। ਸੋ ਸੋਨਾ, ਚਾਂਦੀ, ਕੋਲਾ ਅਤੇ ਪੈਟਰੋਲੀਅਮ ਇਹ ਧਰਤੀ ਦੇ ਅੰਦਰ ਪਾਏ ਜਾਂਦੇ ਆ, ਜਦ ਕਿ ਜਦੋਂ ਆਪਾਂ ਜੰਗਲਾਂ ਦੀ ਗੱਲ ਕਰਦੇ ਹਾਂ, ਪਾਣੀ ਦੀ ਗੱਲ ਕਰਦੇ ਹਾਂ, ਸੂਰਜ ਸ਼ਕਤੀ ਦੀ ਗੱਲ ਕਰਦੇ ਹਾਂ, ਇਹ ਸਾਰੀਆਂ ਚੀਜ਼ਾਂ ਧਰਤੀ ਦੇ ਉੱਤੇ ਹੁੰਦੀਆਂ ਨੇ। ਐਂਡ ਜਿਹੜੇ ਸਾਧਨ ਕਿਸੇ ਲਾਭਦਾਇਕ ਆਰਥਿਕ ਮਕਸਦ ਵਾਸਤੇ ਪ੍ਰੈਜ਼ੈਂਟ ਦੇ ਵਿੱਚ ਵਰਤੋਂ ਉਹਨਾਂ ਦੀ ਕੀਤੀ ਜਾ ਰਹੀ ਹੈ, ਉਹਨੂੰ ਤੁਸੀਂ ਵਿਕਸਿਤ ਜਾਂ ਫਿਰ ਡਿਵਲਪਡ ਸਾਧਨ ਕਹਿੰਦੇ ਹੋ। ਡਿਵਲਪਡ ਜਾਂ ਫਿਰ ਵਿਕਸਿਤ ਸਾਧਨ ਉਹ ਹੁੰਦੇ ਆ ਜਿਨ੍ਹਾਂ ਦੀ ਵਰਤੋਂ ਤੁਸੀਂ ਮੌਜੂਦਾ ਸਮੇਂ ਦੇ ਵਿੱਚ ਕਰ ਰਹੇ ਹੋ। ਐਂਡ ਦੂਜੀ ਐਗਜ਼ਾਮਪਲ ਜਾਂ ਫਿਰ ਦੂਜਾ ਜਿਹੜਾ ਪੁਆਇੰਟ ਹੈਗਾ ਆ ਪੋਟੈਂਸ਼ੀਅਲ ਰਿਸੋਰਸਿਸ ਦਾ, ਸੰਭਾਵਿਤ ਸਾਧਨ ਦਾ, ਇਹ ਕਿਹੜੇ ਸਾਧਨ ਹੁੰਦੇ ਆ ਕਿ ਆਪਾਂ ਨੂੰ ਇਹਨਾਂ ਸਾਧਨਾਂ ਬਾਰੇ ਪਤਾ ਤਾਂ ਹੈ ਕਿ ਇਹ ਸਾਧਨ ਫਲਾਨੀ ਜਗ੍ਹਾ ਤੇ ਮੌਜੂਦ ਹੈਗੇ ਆ, ਪਰ ਇਹਨਾਂ ਦੀ ਜਿਹੜੀ ਵਰਤੋਂ ਹੈਗੀ ਹੈ, ਯੂਜ਼ਸ ਹੈਗੀ ਹੈ, ਉਹ ਨਹੀਂ ਕੀਤੀ ਜਾ ਰਹੀ। ਸੋ ਇਹਨਾਂ ਨੂੰ ਤੁਸੀਂ ਸੰਭਾਵਿਤ ਸਾਧਨ ਕਹਿੰਦੇ ਹੋ। ਜਿਵੇਂ ਪਹਾੜਾਂ ਤੋਂ ਉਤਰਦੀਆਂ ਨਦੀਆਂ ਬਿਜਲੀ ਪੈਦਾ ਕਰਨ ਵਾਸਤੇ ਇੱਕ ਸੰਭਾਵਿਤ ਸਾਧਨ ਹੈ। ਸੋ ਮੰਨ ਲੈਂਦੇ ਆ ਕਿ ਤੁਹਾਨੂੰ ਪਤਾ ਆ ਕਿ ਉਹ ਫਲਾਨੇ ਪਰਬਤ ਦੇ ਉੱਤੋਂ ਪਾਣੀ ਆ ਰਿਹਾ ਤੇਜ਼ੀ ਨਾਲ, ਐਂਡ ਤੁਸੀਂ ਉਸ ਪਾਣੀ ਦੀ ਵਰਤੋਂ ਕਰਕੇ ਬਿਜਲੀ ਪੈਦਾ ਕਰ ਸਕਦੇ ਹੋ, ਬਟ ਤੁਸੀਂ ਕਰ ਨਹੀਂ ਰਹੇ। ਸੋ ਤੁਹਾਨੂੰ ਪਤਾ ਤਾਂ ਹੈ ਕਿ ਉੱਥੇ ਪੋਟੈਂਸ਼ੀਅਲ ਹੈਗਾ ਆ ਜਾਂ ਫਿਰ ਉੱਥੇ ਪੋਸੀਬਿਲਿਟੀ ਹੈਗੀ ਹੈ ਕਿ ਉੱਥੇ ਬਿਜਲੀ ਪੈਦਾ ਕੀਤੀ ਜਾ ਸਕਦੀ ਹੈ। ਸੋ ਜਿੱਥੇ ਪੋਸੀਬਿਲਿਟੀ ਹੈ ਐਂਡ ਤੁਸੀਂ ਉਹਦੀ ਵਰਤੋਂ ਨਹੀਂ ਕਰ ਰਹੇ, ਤਾਂ ਉਹਨੂੰ ਸੰਭਾਵਿਤ ਸਾਧਨ ਕਹਿੰਦੇ ਹੋ। ਬਟ ਜਦੋਂ ਤੁਸੀਂ ਉੱਥੇ ਬਿਜਲੀ ਪੈਦਾ ਕਰ ਦਿੱਤੀ, ਜਦੋਂ ਤੁਸੀਂ ਉਸ ਆਉਂਦੇ ਪਾਣੀ 'ਤੇ ਤੁਸੀਂ ਕੋਈ ਟਰਬਾਈਨ ਲਗਾ ਦਿੱਤੀ ਐਂਡ ਉਹਦੇ ਨਾਲ ਤੁਸੀਂ ਬਿਜਲੀ ਪੈਦਾ ਸਟਾਰਟ ਕਰ ਦਿੱਤੀ ਹੈ, ਤਾਂ ਉਹਨੂੰ ਤੁਸੀਂ ਡਿਵਲਪਡ ਸਾਧਨ ਕਹਿ ਸਕਦੇ ਹੋ। ਜਿਵੇਂ ਅਕਸਰ ਇੱਕ ਕੁਐਸਚਨ ਪੁੱਛਿਆ ਜਾਂਦਾ ਆ ਕਿ ਲੇਹ ਲਦਾਖ ਦੇ ਵਿੱਚ ਮੰਨ ਲਓ ਕਿ ਉੱਥੇ ਬਹੁਤ ਸਾਰੇ ਖਣਿਜ ਪਦਾਰਥਾਂ ਦੇ ਭੰਡਾਰ ਹੈਗੇ ਆ। ਸੋ ਇਹ ਇੱਕ ਅਨੁਮਾਨ ਹੈ, ਆਪਾਂ ਨੂੰ ਪਤਾ ਆ ਉੱਥੇ ਹੈਗੇ ਆ, ਬਟ ਆਪਾਂ ਕੱਢ ਨਹੀਂ ਰਹੇ, ਨਾ ਹੀ ਉਹਦੀ ਵਰਤੋਂ ਕਰ ਰਹੇ ਹਾਂ। ਸੋ ਉਹਨੂੰ ਤੁਸੀਂ ਕਿਹਦਾ ਨਾਮ ਦਿੰਦੇ ਹੋ? ਉਹਨੂੰ ਤੁਸੀਂ ਨਾਮ ਦਿਓਗੇ ਪੋਟੈਂਸ਼ੀਅਲ ਰਿਸੋਰਸਿਸ ਦਾ ਜਾਂ ਫਿਰ ਸੰਭਾਵਿਤ ਸਾਧਨ ਦਾ। ਸਿੰਪਲ ਜਿਹੀ ਗੱਲ ਇਹ ਹੈਗੀ ਹੈ ਕਿ ਵਿਕਸਿਤ ਸਾਧਨ ਜਿਨ੍ਹਾਂ ਦੀ ਤੁਸੀਂ ਵਰਤੋਂ ਕਰ ਰਹੇ ਹੋ, ਸੰਭਾਵਿਤ ਸਾਧਨ ਤੁਹਾਨੂੰ ਪਤਾ ਆ ਕਿ ਉੱਥੇ ਸਾਧਨ ਹੋ ਸਕਦੇ ਆ ਐਂਡ ਤੁਸੀਂ ਉਹਨਾਂ ਦੀ ਵਰਤੋਂ ਨਹੀਂ ਕਰ ਰਹੇ। ਸੋ ਸਮਝ ਗਏ ਹੋਣੇ ਆ ਤੁਸੀਂ ਵਿਕਸਿਤ ਅਤੇ ਸੰਭਾਵਿਤ ਸਾਧਨ ਬਾਰੇ। ਤੀਸਰੇ ਨੰਬਰ ਤੇ ਜਿਹੜਾ ਸਾਧਨ ਹੈ, ਜਿਹੜਾ ਕਿ ਹੈ ਮੁੱਕਣਯੋਗ ਅਤੇ ਨਾ ਮੁੱਕਣਯੋਗ ਸਾਧਨ। ਆਪਣੇ ਨਾਮ ਦੇ ਵਿੱਚ ਹੀ ਇਹ ਸਾਰਾ ਕੁਝ ਦੱਸ ਰਿਹਾ ਕਿ ਐਗਜ਼ੌਸਟੇਬਲ ਅਤੇ ਇਨਐਗਜ਼ੌਸਟੇਬਲ ਰਿਸੋਰਸਿਸ। ਮੁੱਕਣਯੋਗ ਸਾਧਨ ਕਿਹੜੇ ਹੋਣਗੇ? ਜਿਹਨੂੰ ਤੁਸੀਂ ਅੰਗਰੇਜ਼ੀ ਵਿੱਚ ਐਗਜ਼ੌਸਟੇਬਲ ਰਿਸੋਰਸਿਸ ਕਹਿੰਦੇ ਹੋ। ਇਹਨਾਂ ਦੀ ਲਗਾਤਾਰ ਆਪਾਂ ਪਹਿਲੀ ਗੱਲ ਵਰਤੋਂ ਕਰੀ ਜਾਂਦੇ ਹਾਂ ਐਂਡ ਇਹਨਾਂ ਨੂੰ ਆਪਾਂ ਖਤਮ ਵੀ ਕਰ ਰਹੇ ਹਾਂ, ਕਿਉਂਕਿ ਜਿਵੇਂ ਕਿ ਪੈਟਰੋਲੀਅਮ ਦੀ ਜਦੋਂ ਤੁਸੀਂ ਗੱਲ ਕਰਦੇ ਹੋ, ਪੈਟਰੋਲੀਅਮ ਦੀ ਵਰਤੋਂ ਤੁਸੀਂ ਬੜੀ ਹੀ ਤੇਜ਼ੀ ਨਾਲ ਕਰ ਰਹੇ ਹੋ। ਜੇਕਰ ਆਪਾਂ ਮੋਟਰਸਾਈਕਲ ਚਲਾਉਂਦੇ ਹਾਂ, ਗੱਡੀ ਚਲਾਉਂਦੇ ਹਾਂ, ਉਹਦੇ ਵਿੱਚ ਆਪਾਂ ਤੇਲ ਡੀਜ਼ਲ ਪਾਉਂਦੇ ਹਾਂ। ਸੋ ਉਹ ਜਿਹੜਾ ਤੇਲ ਹੈਗਾ ਆ, ਉਹ ਕਿਤਿਓਂ ਤਾਂ ਆ ਰਿਹਾ ਨਾ। ਜੇਕਰ ਆਪਾਂ ਤੇਜ਼ੀ ਤੇਜ਼ੀ ਨਾਲ ਇਹਨਾਂ ਚੀਜ਼ਾਂ ਦੀ ਵਰਤੋਂ ਕਰਾਂਗੇ, ਇੱਕ ਟਾਈਮ ਅਜਿਹਾ ਆਊਗਾ ਜਿਹਦੇ ਨਾਲ ਆਪਾਂ ਹੋਰ ਜ਼ਿਆਦਾ ਤੇਲ ਪ੍ਰਾਪਤ ਨਹੀਂ ਕਰ ਸਕਦੇ। ਅੱਜ ਕੱਲ੍ਹ EV, ਜਿਵੇਂ ਨੂੰ ਤੁਸੀਂ ਇਲੈਕਟ੍ਰੀਕਲ ਵਹੀਕਲਸ ਕਹਿੰਦੇ ਹੋ, ਉਹਨਾਂ ਦਾ ਚੱਲਣ ਬਹੁਤ ਜ਼ਿਆਦਾ ਚੱਲ ਰਿਹਾ। ਕਿਉਂ? ਕਿਉਂਕਿ ਉਹਨਾਂ ਸਾਰਿਆਂ ਨੂੰ ਪਤਾ ਆ ਕਿ 40 ਸਾਲ ਬਾਅਦ, 50 ਸਾਲ ਬਾਅਦ ਇਹ ਜਿਹੜੇ ਪੈਟਰੋਲੀਅਮ ਹੈਗੇ ਆ, ਇਹ ਖਤਮ ਹੋ ਜਾਣੇ ਆ। ਤੇਲ ਜਿਹੜਾ ਹੈਗਾ ਆ, ਪੈਟਰੋਲ, ਡੀਜ਼ਲ, ਇਹ ਖਤਮ ਹੋ ਜਾਣੇ ਆ। ਫਿਰ ਉਦੋਂ ਆਪਾਂ ਕੀ ਕਰਾਂਗੇ? ਸੋ ਹੁਣ ਜੇਕਰ ਤੁਸੀਂ ਇਲੈਕਟ੍ਰੀਕਲ ਵਹੀਕਲ ਦੀ ਵਰਤੋਂ ਕਰ ਰਹੇ ਹੋ, ਇਹਦਾ ਅਲਟੀਮੇਟ ਏਮ ਜਾਂ ਫਿਰ ਗੋਲ ਇਹੀ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਸੁਰੱਖਿਅਤ ਰਹਿ ਸਕੀਏ, ਕਿਉਂਕਿ ਆਪਾਂ ਹੁਣ ਤੇਲ ਦੀ ਵਰਤੋਂ ਅੰਨ੍ਹਿਆਂ ਵਾਂਗ ਕਰ ਰਹੇ ਹਾਂ। ਇਸ ਕਰਕੇ ਇਹਨਾਂ ਸਾਧਨਾਂ ਦੀ ਜਿਹੜੀ ਵਰਤੋਂ ਹੈਗੀ ਆ, ਕਿਹੜੇ ਸਾਧਨਾਂ ਦੀ? ਮੁੱਕਣਯੋਗ, ਜਿਹਨੂੰ ਤੁਸੀਂ ਐਗਜ਼ੌਸਟੇਬਲ ਕਹਿ ਰਹੇ ਹੋ, ਇਹਨਾਂ ਸਾਧਨਾਂ ਦੀ ਵਰਤੋਂ ਸਾਨੂੰ ਬੜੀ ਹੀ ਸਮਝਦਾਰੀ ਨਾਲ, ਸੰਕੋਚ ਨਾਲ ਕਰਨੀ ਚਾਹੀਦੀ ਹੈ, ਕਿਉਂਕਿ ਆਉਣ ਵਾਲੀ ਜਿਹੜੀ ਪੀੜ੍ਹੀ ਹੈਗੀ ਆ, ਆਪਣੇ ਬੱਚੇ ਹੋਣਗੇ, ਉਹਨਾਂ ਬੱਚਿਆਂ ਨੂੰ ਇਹ ਚੀਜ਼ਾਂ ਵੇਖਣ ਨੂੰ ਨਾ ਮਿਲਣਗੀਆਂ ਜੇਕਰ ਤੁਸੀਂ ਅੱਜ ਸੋਚ ਵਿਚਾਰ ਕਰਕੇ ਇਹਨਾਂ ਦੀ ਵਰਤੋਂ ਨਾ ਕੀਤੀ। ਦੂਜੇ ਨੰਬਰ ਤੇ ਆ ਗਿਆ ਜੀ ਨਾ ਮੁੱਕਣਯੋਗ ਸਾਧਨ, ਇਨਐਗਜ਼ੌਸਟੇਬਲ ਰਿਸੋਰਸਿਸ। ਉਹ ਇਹ ਸਾਧਨ ਹੈਗੇ ਆ ਜਿਨ੍ਹਾਂ ਦੀ ਵਰਤੋਂ ਦੇ ਨਾਲ ਨਾਲ ਉਹ ਰੀਨਿਊ ਹੁੰਦੇ ਜਾ ਰਹੇ ਆ। ਜਿਵੇਂ ਕਿ ਸੂਰਜ ਦੀ ਰੌਸ਼ਨੀ ਦੀ ਜੇਕਰ ਗੱਲ ਕਰੋ, ਜੇਕਰ ਆਪਾਂ ਸੂਰਜ ਦੀ ਕਿਰਨਾਂ ਦੀ ਵਰਤੋਂ ਕਰ ਲੈਂਦੇ ਹੋ ਇਲੈਕਟ੍ਰਿਸਿਟੀ ਪੈਦਾ ਕਰਨ ਦੇ ਵਿੱਚ, ਜਾਂ ਫਿਰ ਥਰਮਲ ਪਾਵਰ, ਜਾਂ ਫਿਰ ਜਿਵੇਂ ਵੀ ਤੁਸੀਂ ਸੋਲਰ ਪਾਵਰ ਦੀ ਤੁਸੀਂ ਵਰਤੋਂ ਕਰ ਰਹੇ ਹੋ, ਐਂਡ ਉਹ ਜਿਹੜੀ ਸੂਰਜ ਦੀ ਰੌਸ਼ਨੀ ਹੈਗੀ ਆ, ਜਿਵੇਂ ਅੱਜ ਧੁੱਪ ਨਿਕਲੇਗੀ, ਜੇਕਰ ਤੁਸੀਂ ਉਹਨੂੰ ਯੂਜ਼ ਕਰ ਲਿਆ ਤੇ ਇਹਦੇ ਨਾਲ ਨੁਕਸਾਨ ਤਾਂ ਕੋਈ ਨਹੀਂ ਹੋਣਾ। ਨੁਕਸਾਨ ਦਾ ਭਾਵ ਇਹ ਹੈ ਕਿ ਉਹ ਚੀਜ਼ ਖਤਮ ਤਾਂ ਨਹੀਂ ਹੋਊਗੀ ਜਦੋਂ ਆਪਾਂ ਸੂਰਜ ਦੀ ਕਿਰਨਾਂ ਦੀ ਵਰਤੋਂ ਕਰ ਲਵਾਂਗੇ। ਸੋ ਇਹ ਰੀਨਿਊ ਹੋ ਜਾਣੀ ਆ।
ਕੱਲ੍ਹ ਨੂੰ ਫਿਰ ਤੁਸੀਂ ਬਾਹਰ ਨਿਕਲੋਗੇ, ਕੱਲ੍ਹ ਨੂੰ ਫਿਰ ਧੁੱਪ ਨਿਕਲੂਗੀ। ਸੋ ਇਸੇ ਤਰ੍ਹਾਂ ਹੀ ਹਵਾ ਹੋ ਗਈ, ਸੂਰਜ ਦੀ ਰੋਸ਼ਨੀ ਹੋ ਗਈ, ਪਾਣੀ ਜਾਂ ਫਿਰ ਜੰਗਲਾਂ ਨੂੰ ਵਰਤ ਰਹੇ ਹਾਂ, ਇਹ ਚੀਜ਼ਾਂ ਕੁਝ ਟਾਈਮ ਬਾਅਦ ਰੀਨਿਊ ਹੋ ਜਾਂਦੀਆਂ ਨੇ। ਜਿਵੇਂ ਹਵਾ ਤਾਂ ਚਲੋ ਕੁਦਰਤੀ ਚੱਲਦੀ ਹੈ, ਐਂਡ ਜੇਕਰ ਤੁਸੀਂ ਵੱਡੀਆਂ ਵੱਡੀਆਂ ਵਿੰਡ ਮਿੱਲਾਂ ਲਗਾਤੀਆਂ, ਜਿਹਦੇ ਨਾਲ ਆਪਾਂ ਹਵਾ ਤੇਜ਼ ਆਉਣ ਦੇ ਨਾਲ ਜਿਹੜੇ ਪੱਖੇ ਘੁੰਮ ਰਹੇ ਆ, ਉਹਦੇ ਨਾਲ ਬਿਜਲੀ ਪੈਦਾ ਹੋ ਰਹੀ ਆ, ਸੋ ਇਹਦੇ ਨਾਲ ਵੇਖੋ ਨੁਕਸਾਨ ਕੋਈ ਨਹੀਂ ਹੋਣਾ। ਐਂਡ ਇਹ ਜਿਹੜੇ ਸਾਧਨ ਨੇ, ਇਹ ਕਦੇ ਖਤਮ ਨਹੀਂ ਹੁੰਦੇ। ਸੋ ਇਸ ਕਰਕੇ ਕਹਿ ਸਕਦੇ ਹਾਂ ਕਿ ਇਹਨਾਂ ਨੂੰ ਆਪਾਂ ਨਾ ਮੁੱਕਣਯੋਗ ਸਾਧਨ ਦਾ ਨਾਮ ਦਿੰਨੇ ਆ। ਤੇ ਦੂਜੇ ਪਾਸੇ ਮੁੱਕਣ ਵਾਲੇ ਸਾਧਨ ਉਹ ਸਾਧਨ ਹੋਗੇ ਜਿਹੜੇ ਕਿ ਖਤਮ ਹੋ ਜਾਣਗੇ, ਜਿਵੇਂ ਕਿ ਤੁਹਾਡੇ ਖਣਿਜ ਪਦਾਰਥ, ਪੈਟਰੋਲੀਅਮ, ਇਸ ਤਰ੍ਹਾਂ ਦੀਆਂ ਚੀਜ਼ਾਂ। ਐਂਡ ਚੌਥੇ ਨੰਬਰ ਤੇ ਆਪਾਂ ਗੱਲ ਕਰ ਲੈਂਦੇ ਹਾਂ ਮਿੱਟੀ ਅਤੇ ਭੂਮੀ ਸਾਧਨ ਦੀ। ਮਿੱਟੀ ਵੇਖੋ ਆਪਣੀ ਜ਼ਿੰਦਗੀ ਵਿੱਚ ਕਿੰਨੇ ਇੰਪੋਰਟੈਂਟ ਰੋਲ ਪਲੇ ਕਰਦੀ ਹੈ ਕਿ ਮਿੱਟੀ ਧਰਤੀ ਦੀ ਸਭ ਤੋਂ ਉੱਪਰਲੀ ਅਪਰ ਮੋਸਟ ਛੋਟੀ ਜਿਹੀ ਪਰਤ ਹੈ, ਜਿਹੜੀ ਕਿ ਮੂਲ ਚੱਟਾਨ ਦੇ ਟੁੱਟਣ ਭੱਜਣ, ਜੀਵਾਂ ਅਤੇ ਰੁੱਖਾਂ ਬੂਟਿਆਂ ਦੇ ਗਲਣ ਸੜਨ ਦੇ ਨਾਲ, ਇਹਨਾਂ ਤੱਤਾਂ ਦੇ ਨਾਲ ਬਣਦੀ ਹੈਗੀ ਹੈ। ਸੋ ਆਪਾਂ ਸੋਇਲ ਅਤੇ ਲੈਂਡ ਰਿਸੋਰਸਸ ਦੀ ਗੱਲ ਕਰ ਰਹੇ ਹਾਂ। ਪਹਿਲਾਂ ਆਪਾਂ ਗੱਲ ਕਰਾਂਗੇ ਸੋਇਲ। ਸੋ ਸਭ ਤੋਂ ਉੱਪਰਲੀ ਜਿਹੜੀ ਪਰਤ ਹੁੰਦੀ ਹੈ, ਜਿਹਨੂੰ ਤੁਸੀਂ ਨਾਮ ਦਿੰਦੇ ਹੋ ਕਾਹਦਾ, ਉਹਨੂੰ ਤੁਸੀਂ ਮਿੱਟੀ ਦਾ ਨਾਮ ਦੇ ਰਹੇ ਹੋ, ਧਰਤੀ ਦੀ ਸਾਰਿਆਂ ਨਾਲੋਂ ਉੱਤੇ ਵਾਲੀ ਪਰਤ ਹੈਗੀ ਆ। ਐਂਡ ਮੂਲ ਚੱਟਾਨਾਂ ਦੇ ਟੁੱਟਣ ਭੱਜਣ ਨਾਲ, ਜੀਵਾਂ ਅਤੇ ਰੁੱਖਾਂ ਬੂਟਿਆਂ ਦੇ ਗਲਣ ਸੜਨ ਨਾਲ ਇਹ ਚੀਜ਼ਾਂ ਬਣਦੀਆਂ ਨੇ ਮਿੱਟੀ ਦੀ। ਜੇਕਰ ਆਪਾਂ ਗੱਲ ਕਰਦੇ ਹਾਂ, ਮਿੱਟੀ ਬੜਾ ਹੀ ਮਹੱਤਵਪੂਰਨ ਸਾਧਨ ਹੈ। ਕਿਉਂ? ਕਿਉਂਕਿ ਅਸੀਂ ਜਿਹੜਾ ਪੌਦੇ ਉਗਾਉਂਦੇ ਹਾਂ ਜਾਂ ਫਿਰ ਆਪਾਂ ਜਿਹੜੀਆਂ ਫਸਲਾਂ ਖਾ ਰਹੇ ਹਾਂ, ਜਿਹੜੀ ਤੁਸੀਂ ਰੋਟੀ ਖਾਂਦੇ ਹੋ ਕਣਕ ਤੋਂ ਬਣਦੀ ਹੈ। ਕਣਕ ਦੀ ਜੇਕਰ ਆਪਾਂ ਗੱਲ ਕਰਦੇ ਹਾਂ, ਇਹ ਸਾਰੀਆਂ ਫਸਲਾਂ ਮਿੱਟੀ ਵਿੱਚ ਹੀ ਉਗਾਈਆਂ ਜਾਂਦੀਆਂ ਨੇ। ਐਂਡ ਮਿੱਟੀ ਦੀਆਂ ਅੱਗੇ ਵੀ ਕਾਫੀ ਜ਼ਿਆਦਾ ਕਿਸਮਾਂ ਹੁੰਦੀਆਂ ਨੇ, ਜਿਵੇਂ ਕਿ ਵੱਖਰੀਆਂ ਵੱਖਰੀਆਂ ਫਸਲ ਨੂੰ ਉਗਾਉਣ ਦੇ ਲਈ ਆਪਾਂ ਵੱਖਰੀ ਵੱਖਰੀ ਮਿੱਟੀ ਦੀ ਵਰਤੋਂ ਕਰਦੇ ਹਾਂ। ਐਂਡ ਜਿੱਥੇ ਜ਼ਿਆਦਾ ਉਪਜਾਊ ਮਿੱਟੀ ਹੋਊਗੀ, ਮਤਲਬ ਆਪਾਂ ਉੱਥੇ ਜ਼ਿਆਦਾ ਫਸਲਾਂ ਉਗਾ ਸਕਦੇ ਹਾਂ। ਜੇਕਰ ਜ਼ਿਆਦਾ ਫਸਲਾਂ ਉਗਾ ਸਕਦੇ ਹਾਂ, ਇਹਦਾ ਮਤਲਬ ਇਹ ਹੈ ਕਿ ਉੱਥੇ ਜ਼ਿਆਦਾ ਖਾਣਾ ਮਿਲੂਗਾ। ਜੇਕਰ ਜ਼ਿਆਦਾ ਖਾਣਾ ਮਿਲੂਗਾ ਤੇ ਉੱਥੇ ਦੀ ਜਿਹੜੀ ਆਬਾਦੀ ਹੋਣੀ ਹੈ, ਪੋਪੂਲੇਸ਼ਨ ਹੋਣੀ ਹੈ, ਉਹ ਵੀ ਤੁਹਾਨੂੰ ਜ਼ਿਆਦਾ ਵੇਖਣ ਨੂੰ ਮਿਲੇਗੀ। ਸੋ ਮਿੱਟੀ ਦੀਆਂ ਜਿਹੜੀਆਂ ਕਿਸਮਾਂ ਹੈਗੀਆਂ ਨੇ ਜੀ, ਉਹਨਾਂ ਨੂੰ ਤੁਸੀਂ ਵੇਖ ਲਓ। ਵੈਸੇ ਅੱਗੇ ਆਉਣ ਵਾਲੇ ਚੈਪਟਰਾਂ ਦੇ ਵਿੱਚ ਇਹਨਾਂ ਨੂੰ ਡਿਟੇਲ ਵਿੱਚ ਵੀ ਸਮਝਾਇਆ ਜਾਏਗਾ। ਸੋ ਰੇਤੀਲੀ ਮਿੱਟੀ ਤੁਸੀਂ ਵੇਖ ਸਕਦੇ ਹੋ, ਚਿਕਣੀ ਮਿੱਟੀ ਹੁੰਦੀ ਹੈ, ਦੋਮਤ ਮਿੱਟੀ ਹੁੰਦੀ ਹੈ, ਜਲੌੜ ਮਿੱਟੀ ਹੁੰਦੀ ਹੈ, ਪਰਬਤੀ ਮਿੱਟੀ ਹੁੰਦੀ ਹੈ, ਲਾਲ ਮਿੱਟੀ ਹੁੰਦੀ ਹੈ ਤੇ ਕਾਲੀ ਮਿੱਟੀ ਹੁੰਦੀ ਹੈ। ਜਿਵੇਂ ਕਿ ਐਗਜ਼ਾਮ ਦੇ ਵਿੱਚ ਕਈ ਵਾਰ ਪੁੱਛ ਲਿਆ ਜਾਂਦਾ ਆ ਕਿ ਕਾਲੀ ਮਿੱਟੀ ਵਿੱਚ ਤੁਸੀਂ ਕੀ ਕੁਝ ਉਗਾ ਸਕਦੇ ਹੋ। ਜਿਵੇਂ ਕਪਾਹ ਦੀ ਖੇਤੀ ਕਰਨ ਦੇ ਲਈ ਕਾਲੀ ਮਿੱਟੀ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ। ਜਲੌੜੀ ਮਿੱਟੀ ਦੇ ਵਿੱਚ ਤੁਸੀਂ ਜਿਹੜੀਆਂ ਫਸਲਾਂ ਹੁੰਦੀਆਂ ਨੇ, ਜਿਵੇਂ ਚਾਵਲ ਹੋ ਗਿਆ, ਕਣਕ ਹੋ ਗਈ, ਇਹਨਾਂ ਦੀ ਖੇਤੀ ਆਪਾਂ ਵਧੀਆ ਤਰੀਕੇ ਨਾਲ ਕਰ ਸਕਦੇ ਹਾਂ। ਐਂਡ ਜਲੌੜੀ ਮਿੱਟੀ ਜਿਹੜੀਆਂ ਨਦੀਆਂ ਹੁੰਦੀਆਂ ਨੇ, ਉਹਨਾਂ ਦੁਆਰਾ ਜਿਹੜੀ ਮਿੱਟੀ ਲਿਆਂਦੀ ਜਾਂਦੀ ਹੈ ਖੁਰਚ ਖੁਰਚ ਕੇ, ਉਹਨਾਂ ਨੂੰ ਤੁਸੀਂ ਜਲੌੜੀ ਮਿੱਟੀ ਦਾ ਨਾਮ ਦਿੰਦੇ ਹੋ।
ਇਸ ਤੋਂ ਬਾਅਦ ਉਪਜਾਊ ਮਿੱਟੀ ਵਾਲੇ ਇਲਾਕੇ ਸੰਘਣੇ ਕਿਉਂ ਹੁੰਦੇ ਆ, ਉੱਥੇ ਆਬਾਦੀ ਕਿਉਂ ਜ਼ਿਆਦਾ ਹੁੰਦੀ ਆ, ਇਹ ਮੈਂ ਤੁਹਾਨੂੰ ਦੱਸਤਾ ਕਿ ਜ਼ਿਆਦਾ ਖਾਣਾ ਹੋਣ ਕਰਕੇ ਉੱਥੇ ਆਬਾਦੀ ਜਿਹੜੀ ਹੋਊਗੀ ਉਹ ਜ਼ਿਆਦਾ ਹੋਊਗੀ ਐਂਡ ਉੱਥੇ ਆਰਥਿਕ ਗਤੀਵਿਧੀਆਂ ਵੀ ਜ਼ਿਆਦਾ ਹੋਣਗੀਆਂ, ਜਿੱਥੇ ਤੁਹਾਨੂੰ ਉਪਜਾਊ ਮਿੱਟੀ ਵੇਖਣ ਨੂੰ ਮਿਲਦੀ ਹੈ। ਦੂਜੇ ਨੰਬਰ 'ਤੇ ਜਿਹੜਾ ਇੱਥੇ ਆਪਾਂ ਗੱਲ ਕਰ ਰਹੇ ਸੀਗੇ ਲੈਂਡ ਰਿਸੋਰਸਿਸ ਦੀ, ਜਿਹੜਾ ਇੱਥੇ ਲੈਂਡ ਹੈਗੀ ਆ, ਜਿਹੜੀ ਭੂਮੀ ਹੈਗੀ ਆ, ਭੂਮੀ ਦਾ ਅਰਥ ਹੈ ਜ਼ਮੀਨ। ਇਹਦੇ ਉੱਤੇ ਮਨੁੱਖ ਆਪਣੀਆਂ ਬਹੁਤ ਸਾਰੀਆਂ ਆਰਥਿਕ ਗਤੀਵਿਧੀਆਂ ਕਰਦੇ ਹੈਗੇ ਆ, ਜਿਵੇਂ ਕਿ ਆਪਾਂ ਜਿਹੜੀਆਂ ਫਸਲਾਂ ਉਗਾ ਰਹੇ ਹਾਂ ਉਹ ਮਿੱਟੀ 'ਤੇ ਉਗਾ ਰਹੇ ਹਾਂ। ਸੋ ਕੰਮ ਆਪਾਂ ਕਰ ਕਿੱਥੇ ਰਹੇ ਹਾਂ? ਉਹ ਆਪਾਂ ਜ਼ਮੀਨ 'ਤੇ ਕੰਮ ਕਰ ਰਹੇ ਹਾਂ। ਖੇਤੀਬਾੜੀ ਆਪਾਂ ਕਿੱਥੇ ਕਰ ਰਹੇ ਹਾਂ? ਇਸ ਜ਼ਮੀਨ ਦੇ ਉੱਤੇ ਹੀ ਖੇਤੀ ਕਰ ਰਹੇ ਹਾਂ। ਜੇਕਰ ਆਪਾਂ ਕੋਈ ਫੈਕਟਰੀ ਲਗਾਉਣੀ ਆ, ਜੇਕਰ ਆਪਾਂ ਕੋਈ ਫੈਕਟਰੀ ਲਗਾਵਾਂਗੇ, ਉਹ ਕਿੱਥੇ ਲਗਾਵਾਂਗੇ? ਆਪਾਂ ਇਹਨਾਂ ਉਦਯੋਗਾਂ ਦੇ ਉੱਤੇ, ਜ਼ਮੀਨ ਦੇ ਉੱਤੇ ਹੀ ਉਦਯੋਗ ਲਗਾਵਾਂਗੇ। ਆਵਾਜਾਈ ਦੇ ਸਾਧਨ ਜਿਹੜੇ ਹੋਣਗੇ ਵਿਕਸਿਤ, ਆਪਾਂ ਕਿੱਥੇ ਕਰਾਂਗੇ? ਇਸ ਜ਼ਮੀਨ ਦੇ ਉੱਤੇ ਹੀ ਕਰਾਂਗੇ। ਖੇਡਾਂ ਖੇਡਣ, ਸੈਰ ਸਪਾਟੇ, ਇਹ ਸਾਰੇ ਕੰਮ ਆਪਾਂ ਜ਼ਮੀਨ ਦੇ ਉੱਤੇ ਹੀ ਕਰਦੇ ਹਾਂ। ਐਂਡ ਆਪਾਂ ਉਸ ਜ਼ਮੀਨ ਦੀ ਵਰਤੋਂ ਕਿਵੇਂ ਕਰਦੇ ਹਾਂ, ਇਹਨੂੰ ਵੀ ਕੁਝ ਕਾਰਕ ਪ੍ਰਭਾਵਿਤ ਕਰਦੇ ਆ, ਜਿਵੇਂ ਕਿ ਉੱਥੇ ਦਾ ਧਰਾਤਲ ਕਿਹੋ ਜਿਹਾ ਆ, ਜ਼ਮੀਨ ਦਾ ਜਿਹੜਾ ਧਰਾਤਲ ਹੈ ਉਹ ਪੱਧਰਾ ਆ ਜਾਂ ਫਿਰ ਕਹਿ ਸਕਦੇ ਹਾਂ ਕਿ ਕੁਝ ਹੋਰ ਤਰ੍ਹਾਂ ਦਾ ਹੈਗਾ ਆ ਧਰਾਤਲ, ਜਾਂ ਫਿਰ ਉਹਦੀ ਢਲਾਣ ਕਿਹੋ ਜਿਹੀ ਆ, ਮਿੱਟੀ ਦੀ ਕਿਸਮ ਕਿਹੋ ਜਿਹੀ ਹੈਗੀ ਆ, ਪਾਣੀ ਦਾ ਨਿਕਾਸ ਜਾਂ ਫਿਰ ਮਨੁੱਖ ਦੀਆਂ ਜ਼ਰੂਰਤਾਂ ਦੇ ਹਿਸਾਬ ਨਾਲ ਹੀ ਆਪਾਂ ਇਹਨਾਂ ਜ਼ਮੀਨਾਂ ਦੀ ਵਰਤੋਂ ਕਰਦੇ ਹਾਂ। ਅੱਗੇ ਵੇਖੋ ਪੰਜਵਾਂ ਪੁਆਇੰਟ, ਸਮੁੰਦਰੀ ਅਤੇ ਖਣਿਜ ਸਾਧਨ, ਮੈਰਿਨ ਅਤੇ ਮਿਨਰਲ ਰਿਸੋਰਸਿਸ। ਧਰਤੀ ਦਾ ਕਹਿੰਦੇ ਲਗਭਗ 71% ਜਿਹੜਾ ਹਿੱਸਾ ਹੈਗਾ ਆ ਨਾ, ਉਹ ਪਾਣੀ ਆ। ਪਾਣੀ ਦੇ ਤੁਹਾਨੂੰ ਵੱਡੇ ਵੱਡੇ ਭੰਡਾਰਾਂ, ਜਿਵੇਂ ਕਿ ਤੁਸੀਂ ਸਾਗਰਾਂ ਦਾ ਨਾਮ ਦੇ ਦਿੰਦੇ ਹੋ, ਮਹਾਸਾਗਰ ਕਹਿ ਦਿੰਦੇ ਹੋ ਜਾਂ ਫਿਰ ਸਮੁੰਦਰਾਂ ਦਾ ਨਾਮ ਦਿੰਦੇ ਹੋ। ਸੋ ਇਹ ਵੀ ਆਪਣੀ ਜ਼ਿੰਦਗੀ ਵਿੱਚ ਬਹੁਤ ਇੰਪੋਰਟੈਂਟ ਰੋਲ ਪਲੇ ਕਰਦੇ ਆ, ਕਿਉਂਕਿ ਇਹਨਾਂ ਸਮੁੰਦਰਾਂ ਦੇ ਵਿੱਚ ਤੁਹਾਨੂੰ ਬਹੁਤ ਸਾਰੇ ਜੈਵਿਕ ਜਿਹੜੇ ਜੀਵ ਹੈਗੇ ਆ ਤੁਹਾਨੂੰ ਉਹ ਵੇਖਣ ਨੂੰ ਮਿਲਣਗੇ। ਬਹੁਤ ਸਾਰਾ ਖਣਿਜ ਪਦਾਰਥ ਵੀ ਇਹਨਾਂ ਸਮੁੰਦਰਾਂ ਦੇ ਵਿੱਚ, ਮਹਾਸਾਗਰਾਂ ਵਿੱਚ ਹੀ ਵੇਖਣ ਨੂੰ ਮਿਲਦਾ ਆ। ਸ਼ਕਤੀ ਸਾਧਨ ਵੀ ਪ੍ਰਦਾਨ ਕਰਦੇ ਆ, ਕਿਉਂਕਿ ਤੁਸੀਂ ਵੇਖਿਆ ਹੋਣਾ ਇਹਨਾਂ ਪਾਣੀ ਦੀ ਵਰਤੋਂ ਕਰਕੇ ਟਰਬਾਈਨਾਂ ਲਗਾ ਸਕਦੇ ਹੋ ਐਂਡ ਬਿਜਲੀ ਵੀ ਪੈਦਾ ਕਰ ਸਕਦੇ ਹੋ। ਸੋ ਬਿਲਕੁਲ ਐਨਰਜੀ ਰਿਸੋਰਸਿਸ ਵੀ ਹੈਗੇ ਆ ਜੇਕਰ ਤੁਸੀਂ ਇਹਨਾਂ ਸਮੁੰਦਰਾਂ ਦੀ ਗੱਲ ਕਰਦੇ ਹੋ। ਐਂਡ ਇਹ ਵੀ ਮੰਨਿਆ ਜਾਂਦਾ ਕਿ ਜਿਹੜੀ ਜੀਵਨ ਦੀ ਸ਼ੁਰੂਆਤ ਹੋਈ ਸੀ ਨਾ, ਉਹ ਵੀ ਸਮੁੰਦਰਾਂ ਤੋਂ ਹੀ ਸਭ ਤੋਂ ਪਹਿਲਾਂ ਸ਼ੁਰੂਆਤ ਹੋਈ ਸੀਗੀ। ਧਰਤੀ ਦੇ ਉੱਤੇ 75% ਜਿਹੜੇ ਜੀਵ ਨੇ ਉਹ ਕਿੱਥੋਂ ਉਤਪੰਨ ਹੋਏ ਆ? ਉਹ ਸਮੁੰਦਰਾਂ ਤੋਂ ਹੀ ਉਤਪੰਨ ਹੋਏ ਨੇ। ਸਮੁੰਦਰ ਸਾਨੂੰ ਬਹੁਤ ਵੱਡੀ ਮਾਤਰਾ ਦੇ ਵਿੱਚ ਕੀ ਕੁਝ ਪ੍ਰੋਵਾਈਡ ਕਰਦੇ ਆ ਜੀ? ਮੱਛੀਆਂ ਪ੍ਰੋਵਾਈਡ ਕਰਦੇ ਆ, ਮੋਤੀ, ਘੋਗੇ, ਸਿੱਪੀਆਂ, ਹੀਰੇ ਜਵਾਹਰਾਤ, ਇਹ ਸਾਰੀਆਂ ਚੀਜ਼ਾਂ ਸਾਨੂੰ ਸਮੁੰਦਰ ਵੱਲੋਂ ਦਿੱਤੀਆਂ ਜਾਂਦੀਆਂ ਨੇ। ਐਂਡ ਸਮੁੰਦਰੀ ਤੱਟਾਂ 'ਤੇ ਤੁਸੀਂ ਕਈ ਵਾਰ ਵੇਖਿਆ ਹੋਣਾ ਕਿ ਆਪਾਂ ਪੈਟਰੋਲੀਅਮ ਪਦਾਰਥ ਕੱਢਦੇ ਹੁੰਦੇ ਹਾਂ। ਕਈ ਵਾਰ ਤੁਸੀਂ ਟੀਵੀ 'ਤੇ ਜਾਂ YouTube 'ਤੇ ਵੀਡੀਓਜ਼ ਵੇਖੀਆਂ ਹੋਣਗੀਆਂ, ਜਿਵੇਂ ਵੱਡੀਆਂ ਵੱਡੀਆਂ ਮਸ਼ੀਨਾਂ ਸਮੁੰਦਰ ਦੇ ਲਾਗੇ ਸੀ ਕੋਸਟ 'ਤੇ ਕਿਵੇਂ ਤੇਲ ਕੱਢ ਰਹੀਆਂ ਹੁੰਦੀਆਂ ਨੇ। ਸੋ ਪੈਟਰੋਲੀਅਮ ਪਦਾਰਥ ਵੀ ਮਿਲਦੀ ਆ। ਐਂਡ ਮੱਛੀਆਂ ਦੀ ਜੇਕਰ ਆਪਾਂ ਗੱਲ ਕਰਦੇ ਹਾਂ, ਇਸ ਆਪਣੇ ਸੰਸਾਰ ਦੇ ਵਿੱਚ ਬਹੁਤ ਵੱਡੀ ਜਨਸੰਖਿਆ ਦਾ ਜਿਹੜਾ ਢਿੱਡ ਭਰਨ ਦਾ ਕੰਮ ਹੈਗਾ ਜੀ, ਇਹਨਾਂ ਮੱਛੀਆਂ ਦੁਆਰਾ ਹੀ ਕੀਤਾ ਜਾਂਦਾ, ਜਾਂ ਫਿਰ ਕਹਿ ਸਕਦੇ ਹਾਂ ਕਿ ਲੋਕ ਮੱਛੀਆਂ ਖਾਂਦੇ ਆ। ਸੋ ਇਹ ਵੀ ਇੱਕ ਇੰਪੋਰਟੈਂਟ ਰੋਲ ਪਲੇ ਕਰਦੇ ਹੈਗੇ ਆ ਜਿਹੜੇ ਸਮੁੰਦਰ ਹੈਗੇ ਆ ਆਪਣੀ ਜ਼ਿੰਦਗੀ ਦੇ ਵਿੱਚ। ਅੱਗੇ ਖਣਿਜ ਪਦਾਰਥਾਂ ਦੀ ਜੇਕਰ ਆਪਾਂ ਗੱਲ ਕਰਦੇ ਹਾਂ, ਜਿਹੜੇ ਖਣਿਜ ਸਾਧਨ ਹੈਗੇ ਆ, ਇਹ ਧਰਤੀ ਵਿੱਚੋਂ ਮਿਲਣ ਵਾਲੇ ਪਦਾਰਥ ਹੈਗੇ ਆ। ਉੱਪਰ ਵਾਲੇ ਪੁਆਇੰਟ ਨਾਲ ਇਹਦਾ ਕਹਿ ਸਕਦੇ ਹਾਂ ਕਿ ਥੋੜ੍ਹਾ ਜਿਹਾ ਰਿਲੇਟ ਕੀਤਾ ਹੋਇਆ, ਬਟ ਇਹਨਾਂ ਨੇ ਡਿਟੇਲ ਵਿੱਚ ਤਾਂ ਨਹੀਂ ਲਿਖਿਆ ਹੋਇਆ, ਬਟ ਮੈਂ ਫਿਰ ਵੀ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰੂੰਗਾ ਕਿ ਇੱਥੇ ਜਿਹੜੇ ਖਣਿਜ ਪਦਾਰਥਾਂ ਦੀ ਗੱਲ ਕਰ ਰਹੇ ਆ, ਸਮੁੰਦਰੀ ਆਪਾਂ ਗੱਲ ਕਰ ਲਈ ਆ, ਹੁਣ ਆਪਾਂ ਖਣਿਜ ਸਾਧਨ ਦੀ ਗੱਲ ਕਰਦੇ ਹਾਂ ਕਿ ਜਿਹੜੇ ਖਣਿਜ ਸਾਧਨ ਹੁੰਦੇ ਆ ਨਾ, ਇਹ ਜਿਹੜੇ ਖਣਿਜ ਸਾਧਨ ਹੁੰਦੇ ਆ, ਆਪਾਂ ਇਹਨਾਂ ਨੂੰ ਅੱਗੇ ਦੋ ਭਾਗਾਂ ਵਿੱਚ ਵੰਡਦੇ ਹਾਂ। ਸਭ ਤੋਂ ਪਹਿਲਾ ਜਿਹੜਾ ਪਾਰਟ ਹੈਗਾ ਜੀ, ਇਹਨੂੰ ਤੁਸੀਂ ਧਾਤੂ ਸਾਧਨ ਕਹਿ ਲਓ ਜਾਂ ਫਿਰ ਤੁਸੀਂ ਧਾਤੂ ਖਣਿਜ ਪਦਾਰਥ, ਧਾਤੂ ਨੂੰ ਤੁਸੀਂ ਮੈਟੈਲਿਕ ਇੰਗਲਿਸ਼ ਵਿੱਚ ਕਹਿੰਦੇ ਹੋ, ਅਧਾਤੂ ਨੂੰ ਤੁਸੀਂ ਨਾਨ ਮੈਟੈਲਿਕ ਕਹਿੰਦੇ ਹੋ। ਨਾਨ ਮੈਟੈਲਿਕ ਖਣਿਜ ਪਦਾਰਥ ਜਿਹੜਾ ਤਾਂ ਪਹਿਲਾ ਹੈਗਾ ਆ ਧਾਤੂ ਮੈਟੈਲਿਕ। ਧਾਤੂ ਮੈਟੈਲਿਕ ਦੇ ਵਿੱਚ ਲੋਹਾ, ਤਾਂਬਾ, ਚਾਂਦੀ, ਸੋਨਾ, ਐਲੂਮੀਨੀਅਮ, ਇਹਨਾਂ ਸਾਰੀਆਂ ਚੀਜ਼ਾਂ ਇਹਦੇ ਵਿੱਚ ਇਨਕਲੂਡ ਹੋ ਜਾਂਦੀਆਂ ਨੇ। ਧਾਤੂ ਖਣਿਜ ਦੇ ਵਿੱਚ ਲੋਹਾ, ਤਾਂਬਾ, ਚਾਂਦੀ, ਸੋਨਾ, ਐਲੂਮੀਨੀਅਮ। ਜੇਕਰ ਆਪਾਂ ਅਧਾਤੂ ਖਣਿਜ ਪਦਾਰਥਾਂ ਦੀ ਗੱਲ ਕਰਦੇ ਹਾਂ, ਜਿਹਦੇ ਵਿੱਚ ਤੁਹਾਨੂੰ ਪੈਟਰੋਲੀਅਮ, ਕੋਲਾ, ਅਬਰਕ ਜਿਹਨੂੰ ਤੁਸੀਂ ਮਾਈਕਾ ਕਹਿੰਦੇ ਹੋ, ਮੈਂਗਨੀਜ਼, ਇਹਨਾਂ ਨੂੰ ਤੁਸੀਂ ਜ਼ਿਆਦਾ ਇਨਕਲੂਡ ਕਰਦੇ ਹੋ। ਆਉਣ ਵਾਲੇ ਚੈਪਟਰਾਂ ਦੇ ਵਿੱਚ ਇਹਨਾਂ ਸਾਰੀਆਂ ਹੀ ਤੁਸੀਂ ਜਿਹੜੇ ਕਿ ਆਪਣੇ ਖਣਿਜ ਹੈਗੇ ਆ ਡਿਟੇਲ ਵਿੱਚ ਵੀ ਸਮਝਾਂਗੇ। ਸੋ ਖਣਿਜ ਸਾਧਨ ਅਲੱਗ-ਅਲੱਗ ਪ੍ਰਕਾਰ ਦੀਆਂ ਜਿਹੜੀਆਂ ਚੱਟਾਨਾਂ ਹੁੰਦੀਆਂ ਨੇ ਉੱਥੋਂ ਪ੍ਰਾਪਤ ਕੀਤੇ ਜਾਂਦੇ ਆ। ਐਂਡ ਸੈਡੀਮੈਂਟਰੀ ਰੌਕਸ ਬਾਰੇ, ਤਲਛੱਟੀ ਚੱਟਾਨਾਂ, ਤਹਿਦਾਰ ਚੱਟਾਨਾਂ ਜਿਹਨੂੰ ਤੁਸੀਂ ਕਹਿੰਦੇ ਹੋ, ਉਹਨਾਂ ਚੱਟਾਨਾਂ ਤੋਂ ਹੀ ਤੁਸੀਂ ਇਹਨਾਂ ਖਣਿਜ ਪਦਾਰਥਾਂ ਨੂੰ ਪ੍ਰਾਪਤ ਕਰਦੇ ਹੋ। ਐਂਡ ਉਦਯੋਗਾਂ ਦੇ ਵਿੱਚ ਇਹਨਾਂ ਖਣਿਜ ਪਦਾਰਥਾਂ ਦੀ ਬਹੁਤ ਜ਼ਿਆਦਾ ਵਰਤੋਂ ਕੀਤੀ ਜਾਂਦੀ ਹੈ। ਐਂਡ ਇਹ ਨਹੀਂ ਹੈਗਾ ਕਿ ਤੁਸੀਂ ਇਹਨਾਂ ਖਣਿਜ ਪਦਾਰਥਾਂ ਨੂੰ ਬਸ ਐਵੇਂ ਲਿਆਂਦਾ ਕੱਢ ਕੇ ਤੇ ਇਸ ਤਰ੍ਹਾਂ ਹੀ ਵਰਤ ਲਿਆ, ਨਹੀਂ, ਇਹਨਾਂ ਨੂੰ ਤੁਸੀਂ ਸਾਫ਼ ਕਰਦੇ ਹੋ ਉਦਯੋਗਾਂ ਦੇ ਵਿੱਚ ਜਾਂ ਫਿਰ ਇਹਨਾਂ ਨੂੰ ਸਾਫ਼ ਕਰਕੇ ਲਿਆਂਦਾ ਜਾਂਦਾ ਆ, ਫਿਰ ਜਾ ਕੇ ਇਹਨਾਂ ਦੀ ਵਰਤੋਂ ਕੀਤੀ ਜਾਂਦੀ ਹੈ। ਐਂਡ ਇਹਨਾਂ ਦੀ ਵਰਤੋਂ ਵੀ ਸਾਨੂੰ ਸੋਚ ਸਮਝ ਕੇ ਹੀ ਕਰਨੀ ਚਾਹੀਦੀ ਹੈ, ਕਿਉਂਕਿ ਇਹ ਵੀ ਲਿਮਟਿਡ ਮਾਤਰਾ ਵਿੱਚ ਹੀ ਤੁਹਾਨੂੰ ਮਿਲਦੇ ਹੈਗੇ ਆ। ਲਾਸਟ ਤੇ ਆਪਾਂ ਗੱਲ ਕਰ ਲੈਂਦੇ ਹਾਂ ਜਿਹੜੀ ਕਿ ਛੇਵੀਂ ਕਿਸਮ ਹੈਗੀ ਆ, ਉਹਦਾ ਨਾਮ ਹੈਗਾ ਜੀ ਮਨੁੱਖੀ ਸਾਧਨ। ਮਨੁੱਖੀ ਸਾਧਨ ਜਦੋਂ ਆਪਾਂ ਗੱਲ ਕਰਦੇ ਹਾਂ, ਜੇਕਰ ਮੈਂ ਕੋਈ ਵੀਡੀਓ ਬਣਾ ਰਿਹਾ ਉਹਦੇ ਵਿੱਚ ਵੀ ਆਪਾਂ ਦਿਮਾਗ ਦੀ ਵਰਤੋਂ ਕਰ ਰਹੇ ਹਾਂ। ਜੇਕਰ ਤੁਹਾਡੇ ਸਾਹਮਣੇ ਕਾਫੀ ਸਾਰੀਆਂ ਚੀਜ਼ਾਂ ਪਈਆਂ ਨੇ ਤੇ ਤੁਸੀਂ ਉਹਨਾਂ ਦੀ ਵਰਤੋਂ ਨਾ ਕਰ ਪਾ ਰਹੇ ਹੋਵੋ, ਤਾਂ ਫਿਰ ਤੁਸੀਂ ਇੱਕ ਸਾਧਨ ਨਹੀਂ ਕਹੇ ਜਾ ਸਕਦੇ। ਜਿਵੇਂ ਕਿ ਆਪਣੀ ਬੁੱਧੀ ਅਤੇ ਕੰਮ ਕਰਨ ਦੀ ਸ਼ਕਤੀ ਨਾਲ ਮਨੁੱਖ ਆਪਣੇ ਆਪ ਵਿੱਚ ਹੀ ਇੱਕ ਬਹੁਤ ਵੱਡਾ ਸਾਧਨ ਹੈਗਾ ਆ। ਇੱਕ ਅਕਸ਼ੇ ਕੁਮਾਰ ਦਾ ਡਾਇਲੋਗ ਹੈਗਾ ਆ ਜਿਹੜਾ ਕਿ ਮੈਨੂੰ ਯਾਦ ਆ ਰਿਹਾ ਕਿ ਇਨਕੋ ਸੋਨੇ ਕਾ ਕਟੋਰਾ ਦੇ ਦੋ, ਇਹ ਲੋਗ ਫਿਰ ਵੀ ਭੀਖ ਮੰਗेंगे। ਇਹੀ ਹਾਲ ਤੁਸੀਂ ਕੁਝ ਕਹਿ ਲਓ ਕਿ ਅਫਰੀਕਾ ਵਰਗੇ ਦੇਸ਼ਾਂ ਦਾ ਹੈਗਾ ਆ।
ਅਫਰੀਕਾ ਵਰਗੇ ਦੇਸ਼ਾਂ ਦੇ ਵਿੱਚ ਤੁਹਾਨੂੰ ਪਤਾ ਕਿ ਸਾਰਿਆਂ ਨਾਲੋਂ ਜ਼ਿਆਦਾ ਖਣਿਜ ਪਦਾਰਥ ਵੇਖਣ ਨੂੰ ਮਿਲਦਾ ਆ। ਸੋਨਾ, ਚਾਂਦੀ, ਹੀਰੇ, ਜਵਾਹਰਾਤ, ਇਹਨਾਂ ਦੇ ਖਣਿਜ ਭੰਡਾਰ ਬਹੁਤ ਜ਼ਿਆਦਾ ਹੈਗੇ ਆ ਅਫਰੀਕਾ ਵਰਗੇ ਦੇਸ਼ਾਂ ਦੇ ਵਿੱਚ। ਐਂਡ ਅਫਰੀਕਾ ਤਾਂ ਚਲੋ ਕੰਟੀਨੈਂਟ ਹੈ, ਉਸ ਕੰਟੀਨੈਂਟ ਦੇ ਵਿੱਚ ਕਾਫੀ ਸਾਰੇ ਦੇਸ਼ ਆ ਜਾਂਦੇ ਆ। ਸੋ ਉਸ ਦੇਸ਼ ਦੇ ਵਿੱਚ ਜੇਕਰ ਖਣਿਜ ਪਦਾਰਥਾਂ ਦੀ ਵਰਤੋਂ ਨਹੀਂ ਕੀਤੀ ਜਾ ਰਹੀ ਜਾਂ ਫਿਰ ਰੀਜ਼ਨ ਕੋਈ ਵੀ ਹੋਵੇ, ਉੱਥੇ ਦੀ ਜਨਤਾ ਬਹੁਤ ਜ਼ਿਆਦਾ ਗਰੀਬ ਹੈਗੀ ਹੈ। ਸੋ ਉੱਥੇ ਦੇ ਜਿਹੜੇ ਲੋਕ ਨੇ ਉਹ ਗਰੀਬ ਹੈਗੇ ਆ, ਸਾਧਨਾਂ ਦੀ ਵਰਤੋਂ ਨਹੀਂ ਕੀਤੀ ਜਾ ਪਾ ਰਹੀ। ਸੋ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਉੱਥੇ ਦੇ ਜਿਹੜੇ ਮਨੁੱਖ ਨੇ ਆਪਦੀ ਬੁੱਧੀ ਦਾ ਜਾਂ ਫਿਰ ਆਪਦੀ ਦਿਮਾਗੀ ਸ਼ਕਤੀ ਦਾ ਵਰਤੋਂ ਜਿਹੜੀ ਹੈਗੀ ਆ ਉਹ ਸਹੀ ਤਰੀਕੇ ਨਾਲ ਨਹੀਂ ਕਰ ਪਾ ਰਹੇ। ਸੋ ਇਹਦੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਮਨੁੱਖੀ ਸਾਧਨ ਬਹੁਤ ਵੱਡਾ ਇੰਪੋਰਟੈਂਟ ਰੋਲ ਪਲੇ ਕਰਦੇ ਆ। ਕਿਸੇ ਵੀ ਇਲਾਕੇ ਦੇ ਵਿਕਾਸ ਵਿੱਚ ਮਨੁੱਖੀ ਸਾਧਨਾਂ ਦੇ ਵਿਕਾਸ ਦੀ ਝਲਕ ਮਹਿਸੂਸ ਕੀਤੀ ਜਾ ਸਕਦੀ ਹੈ। ਜਾਪਾਨ ਦੀ ਆਪਾਂ ਐਗਜ਼ਾਮਪਲ ਲੈ ਲੈਂਦੇ ਹਾਂ। ਜਾਪਾਨ ਕੋਲ ਜੇਕਰ ਗੱਲ ਕਰੀਏ ਕਿ ਉਹਨਾਂ ਕੋਲ ਖਣਿਜ ਪਦਾਰਥ ਹੈਗੇ ਆ, ਨਾ ਮਾਤਰ ਉਹਨਾਂ ਕੋਲ ਖਣਿਜ ਪਦਾਰਥ ਹੈਗੇ ਆ, ਬਟ ਫਿਰ ਵੀ ਉਹ ਜਿਹੜਾ ਦੇਸ਼ ਹੈਗਾ ਆ, ਇੱਕ ਪਾਸੇ ਅਫਰੀਕਾ ਵੇਖੋ, ਇੱਕ ਪਾਸੇ ਜਾਪਾਨ ਵੇਖੋ। ਜਾਪਾਨ ਦੇ ਲੋਕਾਂ ਨੇ ਆਪਣੇ ਦਿਮਾਗ ਦੀ ਵਰਤੋਂ ਇਸ ਤਰ੍ਹਾਂ ਕੀਤੀ ਹੈ ਕਿ ਉਹਨਾਂ ਦੀਆਂ ਟੈਕਨੋਲੋਜੀਜ਼ ਦਾ ਜਿਹੜਾ ਬੋਲਬਾਲਾ ਆ ਪੂਰੇ ਸੰਸਾਰ ਵਿੱਚ ਹੈ, ਬਟ ਉਹਨਾਂ ਕੋਲ ਤਾਂ ਕੱਚਾ ਲੋਹਾ ਜਾਂ ਫਿਰ ਲੋਹਾ ਆ ਇੰਨਾ ਜ਼ਿਆਦਾ ਤਾਂ ਕੱਢਿਆ ਹੀ ਨਹੀਂ ਜਾਂਦਾ। ਫਿਰ ਉਹ ਕੀ ਕਰਦੇ ਆ? ਕੱਚਾ ਲੋਹਾ ਦੂਜੇ ਦੇਸ਼ਾਂ ਤੋਂ ਮੰਗਾ ਲੈਂਦੇ, ਜਿਵੇਂ ਚਾਈਨਾ, ਭਾਰਤ, ਇਹਨਾਂ ਤੋਂ ਇਹ ਕੀ ਕਰਦੇ ਆ? ਖਣਿਜ ਪਦਾਰਥ ਮੰਗਾ ਲੈਂਦੇ ਆ, ਫਿਰ ਚੀਜ਼ਾਂ ਬਣਾਉਂਦੇ ਆ ਜੀ, ਫਿਰ ਚੀਜ਼ਾਂ ਬਣਾ ਕੇ ਹੋਰ ਦੇਸ਼ਾਂ ਨੂੰ ਵੇਚਦੇ ਆ ਜਾਂ ਫਿਰ ਆਪਣੇ ਦੇਸ਼ ਵਿੱਚ ਉਹਨਾਂ ਦੀ ਵਰਤੋਂ ਕੀਤੀ ਜਾਂਦੀ ਹੈ। ਸੋ ਇੱਥੇ ਇੱਕ ਐਗਜ਼ਾਮਪਲ ਦੇਣ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਹੈ ਕਿ ਜਾਪਾਨ ਜਿਹੜਾ ਦੇਸ਼ ਹੈਗਾ ਆ, ਇਹਨਾਂ ਕੋਲ ਸਾਧਨਾਂ ਦੀ ਘਾਟ ਬਹੁਤ ਜ਼ਿਆਦਾ ਹੈਗੀ ਆ। ਸਾਧਨਾਂ ਦੀ ਘਾਟ ਹੋਣ ਦੇ ਬਾਵਜੂਦ ਵੀ ਇਸ ਦੇਸ਼ ਨੇ ਬੜੀ ਤਰੱਕੀ ਕੀਤੀ ਹੋਈ ਆ। ਸਾਧਨਾਂ ਦੇ ਵਿਕਾਸ ਲਈ ਮਨੁੱਖ ਦੇ ਜਿਹੜੇ ਗੁਣ ਹੈਗੇ ਆ, ਸਮਰੱਥਾ, ਵਿੱਦਿਅਕ ਅਤੇ ਤਕਨੀਕੀ ਯੋਗਤਾ ਆਦਿ, ਇਹ ਮਹੱਤਵਪੂਰਨ ਰੋਲ ਅਦਾ ਕਰਦੇ ਆ ਐਂਡ ਇਹਨਾਂ ਚੀਜ਼ਾਂ ਨੂੰ ਸਿੱਖਿਆ ਦੀ ਮਦਦ ਨਾਲ ਹੀ ਇੰਪਰੂਵ ਕੀਤਾ ਜਾਂਦਾ ਆ। ਸੋ ਇਹੀ ਕਾਰਨ ਹੈ ਕਿ ਜੇਕਰ ਤੁਹਾਨੂੰ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਫੀਸ, ਕਈ ਵਾਰ ਸਰਕਾਰੀ ਇੰਸਟੀਚਿਊਟ ਦੇ ਵਿੱਚ ਫੀਸ ਘੱਟ ਵੇਖਣ ਨੂੰ ਮਿਲਦੀ ਹੈ, ਕਿਉਂਕਿ ਸਰਕਾਰ ਦਾ ਅਲਟੀਮੇਟ ਗੋਲ ਇਹ ਵੀ ਹੁੰਦਾ ਕਿ ਆਪਾਂ ਆਪਦੇ ਨਾਗਰਿਕਾਂ ਨੂੰ ਪੜ੍ਹਿਆ ਲਿਖਿਆ ਬਣਾਈਏ ਤਾਂ ਜੋ ਇਹ ਕੱਲ੍ਹ ਨੂੰ ਆਪਣੇ ਦੇਸ਼ ਦੀ ਤਰੱਕੀ ਵਿੱਚ ਹੋਰ ਯੋਗਦਾਨ ਪਾ ਸਕਣ। ਸਾਧਨਾਂ ਦੀ ਸਾਂਭ ਸੰਭਾਲ ਕਰਨ ਦੀ ਕਿਉਂ ਜ਼ਰੂਰਤ ਹੈ ਜੀ? ਕਿਉਂਕਿ ਸਾਧਨ ਜਿਹੜੇ ਹੁੰਦੇ ਨੇ ਜੀ, ਇਹ ਲਿਮਟਿਡ ਹੈਗੇ ਆ। ਇੱਕ ਟਾਈਮ ਇਹੋ ਜਿਹਾ ਆਊਗਾ ਨਾ ਜਦੋਂ ਇਹ ਸਾਧਨ ਖਤਮ ਹੋ ਜਾਣਗੇ, ਫਿਰ ਤੁਸੀਂ ਕੀ ਕਰੋਗੇ? ਫਿਰ ਆਪਾਂ ਕੁਝ ਵੀ ਨਹੀਂ ਕਰ ਸਕਦੇ, ਆਪਾਂ ਨੂੰ ਇਸ ਤਰ੍ਹਾਂ ਹੀ ਜ਼ਿੰਦਗੀ ਬਤੀਤ ਕਰਨੀ ਪੈਣੀ ਆ। ਸੋ ਮਨੁੱਖ ਕੀ ਕਰ ਰਿਹਾ? ਲਗਾਤਾਰ ਬਿਨਾਂ ਸੋਚੇ ਸਮਝੇ ਅੰਨ੍ਹਿਆਂ ਵਾਂਗ ਇਹਨਾਂ ਸਾਧਨਾਂ ਨੂੰ ਵਰਤੋਂ ਕਰ ਰਿਹਾ, ਖਤਮ ਕਰ ਰਿਹਾ। ਜਿਵੇਂ ਸਾਊਦੀ ਅਰਬ, ਯੂਨਾਈਟਿਡ ਅਰਬ ਅਮੀਰਾਤ, ਇਹੋ ਜਿਹੇ ਜਿਹੜੇ ਦੇਸ਼ ਹੈਗੇ ਆ ਜਿਨ੍ਹਾਂ ਦੁਆਰਾ ਕੱਚਾ ਤੇਲ ਕੱਢਿਆ ਜਾ ਰਿਹਾ, ਉਹ ਦਿਨ ਰਾਤ ਲੱਗੇ ਹੋਏ ਆ, ਤੇਲ ਕੱਢੀ ਜਾਂਦੇ, ਕੱਢੀ ਜਾਂਦੇ ਅਤੇ ਆਪਣੇ ਵਰਗੇ ਦੇਸ਼ਾਂ ਨੂੰ ਵੇਚ ਰਹੇ ਆ। ਸੋ ਇੱਕ ਟਾਈਮ ਇਹੋ ਜਿਹਾ ਆਊਗਾ ਨਾ ਜਦੋਂ ਇਹ ਸਾਰੇ ਤੇਲ ਖਤਮ ਹੋ ਜਾਣੇ ਆ, ਕਿਉਂਕਿ ਆਪਾਂ ਬਿਨਾਂ ਕੁਝ ਸੋਚੇ ਸਮਝੇ ਇਹਨਾਂ ਪਦਾਰਥਾਂ ਦੀ ਵਰਤੋਂ ਕਰ ਰਹੇ ਹਾਂ। ਸੋ ਬਹੁਤ ਸਾਰੇ ਸਾਧਨ ਅਜਿਹੇ ਹਨ ਜਿਨ੍ਹਾਂ ਦਾ ਭੰਡਾਰ ਨਿਸ਼ਚਿਤ ਹੈਗਾ ਆ, ਜਿਵੇਂ ਕਿ ਖਣਿਜ ਪਦਾਰਥ, ਪੈਟਰੋਲੀਅਮ ਪਦਾਰਥ। ਇੱਕ ਵਾਰ ਖਤਮ ਹੋ ਗਏ ਇਹ ਜਿਹੜੇ ਆਪਾਂ ਗੱਲ ਕਰ ਰਹੇ ਹਾਂ ਖਣਿਜ ਪਦਾਰਥ, ਦੁਬਾਰਾ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਲੱਖਾਂ ਸਾਲ ਲੱਗ ਜਾਣੇ ਆ ਇਹਨਾਂ ਨੂੰ ਦੁਬਾਰਾ ਪ੍ਰਾਪਤ ਕਰਨ ਦੇ ਲਈ। ਸੋ ਇਹਨਾਂ ਨੂੰ ਤੁਸੀਂ ਨਾਨ ਰੀਨਿਊਏਬਲ ਰਿਸੋਰਸਸ ਜਾਂ ਫਿਰ ਨਾ ਨਵਿਆਉਣ ਯੋਗ ਸਾਧਨ ਇਹਦਾ ਨਾਮ ਤੁਸੀਂ ਦਿੰਦੇ ਹੋ। ਕੋਲਾ ਤੇ ਪੈਟਰੋਲੀਅਮ ਦੀ ਐਗਜ਼ਾਮਪਲ ਮੈਂ ਤੁਹਾਨੂੰ ਦੇ ਦਿੱਤੀ ਹੈ। ਸੋ ਇਸ ਕਰਕੇ ਕੰਜ਼ਰਵੇਸ਼ਨ ਕਰਨੀ ਜਾਂ ਫਿਰ ਇਹਨਾਂ ਦੀ ਸਾਂਭ ਸੰਭਾਲ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈਗੀ ਆ। ਕਹਿਣ ਦਾ ਭਾਵ ਇਹ ਕਿ ਆਪਾਂ ਜਿਹੜੇ ਵੀ ਰਿਸੋਰਸਸ ਦੀ ਵਰਤੋਂ ਕਰ ਰਹੇ ਹਾਂ, ਜਿਵੇਂ ਮੰਨ ਲਓ ਹੁਣੇ ਮੈਂ ਬਰੱਸ਼ ਕਰਨ ਜਾਊਂਗਾ, ਜੇ ਮੈਂ ਬਰੱਸ਼ ਕਰੂੰਗਾ, ਟੂਟੀ ਮੈਂ ਖੁੱਲ੍ਹੀ ਛੱਡਦਾ, ਟੂਟੀ ਦੇ ਵਿੱਚੋਂ ਪਾਣੀ ਨਿਕਲੀ ਜਾਂਦਾ ਆ। ਜੇਕਰ ਮੈਂ ਉਹ ਕੰਮ ਨਾ ਕਰਾਂ, ਸੋ ਸੇਮ ਪਾਣੀ ਹੈਗਾ ਆ, ਮੈਂ 3-4 ਦਿਨ ਤੱਕ ਵਰਤ ਸਕਦਾ ਹਾਂ। ਸੋ ਕਹਿਣ ਦਾ ਭਾਵ ਇਹ ਕਿ ਜੇਕਰ ਤੁਸੀਂ ਸਾਧਨਾਂ ਦੀ ਵਰਤੋਂ ਸੋਚ ਸਮਝ ਕੇ ਸਮਝਦਾਰੀ ਨਾਲ ਕਰਦੇ ਹੋ, ਸੋ ਇਹ ਵੀ ਕਹਿ ਸਕਦੇ ਹਾਂ ਕਿ ਇਹ ਵੀ ਤੁਸੀਂ ਕੰਜ਼ਰਵੇਸ਼ਨ ਹੀ ਕਰ ਰਹੇ ਹੋ ਆਪਣੇ ਸਾਧਨਾਂ ਦੀ। ਇਹਨਾਂ ਦਾ ਉਪਯੋਗ ਸਹੀ ਤਰੀਕੇ ਨਾਲ ਜੇਕਰ ਕਰੋਗੇ ਤੇ ਲੰਬੇ ਸਮੇਂ ਤੱਕ ਆਪਾਂ ਇਹਨਾਂ ਚੀਜ਼ਾਂ ਨੂੰ ਬਚਾ ਸਕਦੇ ਹਾਂ ਐਂਡ ਆਉਣ ਵਾਲੀਆਂ ਪੀੜ੍ਹੀਆਂ ਵੀ ਇਹਨਾਂ ਸਾਧਨਾਂ ਨੂੰ ਵੇਖਣਗੀਆਂ ਐਂਡ ਵਰਤੋਂ ਕਰਨਗੀਆਂ। ਜੇਕਰ ਹੁਣ ਵਾਲੀ ਸਪੀਡ ਦੇ ਨਾਲ ਹੀ ਇਹਨਾਂ ਸਾਧਨਾਂ ਦੀ ਵਰਤੋਂ ਕੀਤੀ ਗਈ ਤਾਂ ਕਹਿੰਦੇ ਵੀ 80% ਜਿਹੜਾ ਸਾਧਨ ਹੈਗਾ ਆ, ਉਹ ਇਸ ਸਦੀ ਵਿੱਚ ਖਤਮ ਹੋ ਜਾਣੇ ਆ। ਇੱਥੇ ਇਹਨਾਂ ਨੇ ਦੱਸਿਆ ਹੋਇਆ, ਜਿਵੇਂ ਕਿ ਪੈਟਰੋਲੀਅਮ ਪਦਾਰਥ ਵਗੈਰਾ ਵੀ ਇੱਕ ਸਦੀ ਵਿੱਚ ਹੀ ਖਤਮ ਹੋ ਜਾਣੇ ਆ। ਇਸ ਦੇ ਨਾਲ ਨਾਲ ਸਾਨੂੰ ਮਿੱਟੀ ਦੀ, ਪਾਣੀ ਦੀ, ਜੰਗਲਾਂ ਦੀ, ਇਹਨਾਂ ਸਾਰੀਆਂ ਚੀਜ਼ਾਂ ਦੀ ਸਾਂਭ ਸੰਭਾਲ ਕਰਨੀ ਚਾਹੀਦੀ ਹੈ। ਇਹਨਾਂ ਨੂੰ ਆਪਾਂ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਇਹ ਵਿਅਰਥ ਇਹਨਾਂ ਨੂੰ ਨਾ ਜਾਣ ਦਿੱਤਾ ਜਾਵੇ। ਦੁਬਾਰਾ ਵਰਤੋਂ 'ਚ ਲਿਆ ਸਕਣ ਵਾਲੇ ਜਿਹੜੇ ਸਾਧਨਾਂ ਦੀ ਵਰਤੋਂ ਆਪਾਂ ਨੂੰ ਵਾਰ-ਵਾਰ ਕਰਨੀ ਚਾਹੀਦੀ ਹੈ। ਕਈ ਵਾਰ ਆਪਾਂ ਵੇਖਿਆ ਹੋਣਾ ਕਿ ਆਪਾਂ ਕੋਈ ਪਲਾਸਟਿਕ ਦੇ ਡੱਬੇ ਵਿੱਚ ਕੋਈ ਚੀਜ਼ ਮੰਗਾਈ ਐਂਡ ਬਾਅਦ ਵਿੱਚ ਆਪਾਂ ਉਸ ਪਲਾਸਟਿਕ ਦੇ ਡੱਬੇ ਦੀ ਵਰਤੋਂ ਆਪਾਂ ਕਰਨ ਲੱਗ ਜਾਂਦੇ ਹਾਂ ਆਪਣੇ ਕਿਚਨ ਦੇ ਵਿੱਚ। ਸੋ ਇਸ ਤਰ੍ਹਾਂ ਤੁਸੀਂ ਇੱਕ ਐਗਜ਼ਾਮਪਲ ਦਿੱਤੀ ਹੈ ਕਿ ਇਸ ਤਰ੍ਹਾਂ ਤੁਸੀਂ ਮੁੜ ਕੇ ਇਹਨਾਂ ਦੀ ਵਰਤੋਂ ਵਿੱਚ ਇਹਨਾਂ ਨੂੰ ਲਿਆ ਸਕਦੇ ਹੋ ਐਂਡ ਆਪਾਂ ਆਮ ਜਿਹੜੇ ਲੋਕ ਹੈਗੇ ਆ, ਉਹਨਾਂ ਨੂੰ ਜਾਗਰੂਕ ਕਰ ਸਕਦੇ ਹਾਂ, ਜਾਗ੍ਰਿਤੀ ਪੈਦਾ ਕਰ ਸਕਦੇ ਹਾਂ ਐਂਡ ਉਹਨਾਂ ਵਿੱਚ ਵਿੱਦਿਆ ਅਤੇ ਤਕਨੀਕੀ ਸਿੱਖਿਆ ਦਾ ਜਿਹੜਾ ਪੱਧਰ ਉੱਚਾ ਚੁੱਕਣ ਲਈ ਸਰਕਾਰ ਬਹੁਤ ਸਾਰੇ ਇਨੀਸ਼ੀਏਟਿਵ ਲੈ ਸਕਦੀ ਹੈ। ਸੋ ਇਹ ਸੀਗਾ ਜੀ ਅੱਜ ਦਾ ਆਪਣਾ ਚੈਪਟਰ, ਕਾਫੀ ਇੰਪੋਰਟੈਂਟ ਚੈਪਟਰ ਸੀ। ਐਂਡ ਤੁਸੀਂ ਪੁਆਇੰਟਸ ਟੂ ਰਿਮੈਂਬਰ ਤੇ ਜਦੋਂ ਤੁਸੀਂ ਨਿਗਾਹ ਮਾਰੋਗੇ ਕਿ ਆਪਾਂ ਇਹਨਾਂ ਦੀਆਂ ਕਿਸਮਾਂ ਸਮਝੀਆਂ, ਪਰਿਭਾਸ਼ਾ ਸਮਝੀ ਹੈ, ਸਾਧਨ ਕੀ ਹੁੰਦੇ ਆ ਐਂਡ ਇਹਨਾਂ ਦੀ ਸਾਂਭ ਸੰਭਾਲ ਕਰਨ ਦੀ ਕਿਉਂ ਜ਼ਰੂਰਤ ਹੈਗੀ ਹੈ। ਐਂਡ ਇਹ ਸੀਗਾ ਜੀ ਅੱਜ ਦਾ ਆਪਣਾ ਚੈਪਟਰ। ਜੇਕਰ ਚੈਪਟਰ ਪਸੰਦ ਆਇਆ ਹੈ ਤਾਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਐਂਡ ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਮੈਂ 8ਵੀਂ ਦੀ ਜਿਹੜੀ ਪੰਜਾਬ ਬੋਰਡ ਦੀ ਕਿਤਾਬ ਹੈਗੀ ਆ, ਸਾਰੀ ਦੀ ਸਾਰੀ ਐਕਸਪਲੇਨ ਕਰੂੰਗਾ, ਤਾਂ ਜੋ ਜਿਨ੍ਹਾਂ ਦਾ ਦਿਲ ਨਹੀਂ ਕਰਦਾ ਪੜ੍ਹਨ ਦਾ, ਉਹ ਸਿਰਫ ਕਲਾਸਾਂ ਨੂੰ ਸੁਣ ਵੀ ਲੈਣ ਤਾਂ ਵੀ ਉਹਨਾਂ ਨੂੰ ਉਹਨਾਂ ਦਾ ਜਿਹੜਾ ਕਨਸੈਪਟ ਹੈਗਾ ਸੀ, ਉਹ ਕਲੀਅਰ ਹੋ ਜਾਏਗਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। Thank you so much for watching. God bless you all.